ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਵਾਰੀ ਆ ਗਈ ਜੀ ਗੱਡੀ ਦੀ ਸਾਫ਼ ਸਫਾਈ ਕਰਨੇ ਦੀ, ਤੇ ਗੱਡੀ ਦੀ ਸਾਫ਼ ਸਫਾਈ ਹੋਣ ਲੱਗ ਗਈ ਜੀ। ਕੰਮ ਕਈ ਹੈ ਅੱਜ ਜੀ, ਖੇਤਾਂ ਕਣੀ ਵੀ ਗੇੜਾ ਮਾਰ ਕੇ ਆਉਣਾ। ਵੈਕਿਊਮਰ ਦੇ ਕੰਮ ਲੱਗਿਆ ਹੋਇਆ ਵਿੱਕੀ ਲੈਣ। ਜਿੱਦਾਂ ਵੈਕਿਊਮਰ ਆਇਆ, ਓਨੇ ਟਾਈਮ ਤੇ ਹੁਣ ਗੱਡੀ ਦੇ ਵਿੱਚ ਗੰਦ ਬਹੁਤ ਲੱਗ ਗਿਆ ਪੈਣ। ਬਹੁਤ ਹੀ ਹੋ ਜਾਂਦਾ ਵੀ ਸਾਫ਼ ਕਰ ਲੂੰਗੇ। ਪਹਿਲਾਂ ਹਲ ਸੋਚਦੇ ਤੇ ਵਿਚਾਰਦੇ ਤੇ ਇਹ ਗੱਲ ਨੂੰ ਬਈ ਗੰਦ ਨਾ ਪੈ ਜੇ ਗੱਡੀ 'ਚ, ਗੰਦ ਨਾ ਪੈ ਜੇ ਗੱਡੀ ਦੇ ਵਿੱਚ। ਬਸ ਜਿੱਦਾਂ ਵੈਕਿਊਮਰ ਆਇਆ, ਬਸ ਜਿੱਦਾਂ ਆਹ ਕੰਮ ਸ਼ੁਰੂ ਹੋ ਗਿਆ ਫਿਰ ਗੰਦ ਵਾਲਾ। ਫਿਰ ਵੈਕਿਊਮ ਵੱਜਦਾ ਵੀ ਨਹੀਂ ਆਪ ਤੇ। ਸੋ ਗੱਡੀ ਦੀ ਕਰਨੀ ਆ ਸਾਫ਼ ਸਫਾਈ, ਇਹਦੇ ਬਾਅਦ ਦੇ ਵਿੱਚ ਦੇਖਦੇ ਆ। ਹਲ ਮੀਂਹ ਨਹੀਂ ਪੈ ਰਿਹਾ, ਮੀਂਹ ਨੇ ਬਹੁਤ ਤੰਗ ਕਰੇ ਹੋਏ ਆ ਜੀ। ਵੱਟ ਇੰਨਾ ਹੋਇਆ ਵਾ, ਰਹੇ ਰੱਬ ਦਾ ਨਾਂ। ਕਿੱਦਾਂ ਬਣੂਗੀ, ਰੱਬ ਕਿਹੜੇ ਰੰਗਾਂ ਵਿੱਚ ਰਾਜੀ, ਉਹ ਆਪੇ ਜਾਣਦਾ। ਚੜ੍ਹਦੀਆਂ ਕਲਾਂ 'ਚ ਰੱਖੂ ਆਪੇ, ਉਹਨੂੰ ਸਾਡੇ ਨਾਲ ਤੇ ਵੱਧ ਫਿਕਰ ਹੈ। ਲੱਗਦਾ ਹੁਣ ਕਿਤੇ ਉਹ ਲਾਉਣਾ ਪੈਣਾ ਹੈ ਫੇਰ ਦੁਬਾਰੇ ਆਪਣਾ ਲੰਗਰ ਮਿੱਠੇ ਚੌਲਾਂ ਦਾ। ਚਲੋ ਮਿਲਦੇ ਹਾਂ ਜੀ, ਮੋਟਰ ਕਨੀ ਚੱਲਦੇ ਹਾਂ ਜੀ। ਮੀਂਹ ਦੇ ਸਬੰਧ ਦੇ ਵਿੱਚ ਰੱਖ ਲਿਆ ਬਈ ਇਕੱਠ ਅੱਜ ਇੱਥੇ। ਹੈਂ?
ਮੀਂਹ ਪਵਾ ਦੇਵੇ ਨਾ, ਗੱਲਾਂ ਗੱਲਾਂ 'ਚ ਪੈ ਜਾਵੇ ਚਾਹੇ।
ਹਟਦੇ ਨਹੀਂ ਅੱਜ ਮੀਂਹ ਪਾਉਣਾ।
ਕਿਹੜੀ ਕੰਪਨੀ ਦੀ ਫਟੇਰਾ ਪਾਤੀ ਤੈਂ?
ਕਿਹੜੀ?
ਮੈਂ ਪਾਈ ਹੋਣੀ ਹੈਗੀ। ਮੈਂ ਕਿੱਥੇ ਪਾਈ ਹੈ?
ਮੈਂ ਬਹਿ ਜਾ, ਬਹਿ ਜਾ।
ਹਾਂ।
ਮੈਂ ਦੇਖਿਆ
ਉਹ ਮਾਸੜ ਨਵੀਆਂ ਨਵੀਆਂ ਕੰਪਨੀਆਂ ਲਿਆਉਂਦਾ।
ਉਹ ਮੈਂ ਤਾਂ ਪਾਇਆ ਨਹੀਂ, ਮੈਨੂੰ ਇਹ ਕਹਿੰਦਾ ਵੀ ਦਿੱਤੇ ਮੈਂ ਉੱਪਰ ਨੂੰ 26 ਲਿਜਾਣੀ ਹੈ। ਮੈਂ ਕਿਹਾ ਮੈਂ ਤਾਂ ਇਹਦੇ ਸਰੋਂ ਦੀ ਖਲ ਪਾਈ, ਮੈਂ ਨਹੀਂ ਕੁਛ ਵੀ
ਖੜ ਜਾ, ਝੂਠ ਨਾ ਬੋਲੀਂ। ਕੱਲ ਕਿਆ ਪਾੜਤਾ ਤਾਰੇ ਬੈਠਾ?
ਫਟੇਰਾ, ਫਟੇਰਾ।
ਹਾਂ, ਫਟੇਰਾ ਪਾਈ ਨੇ ਕੱਲ। ਇਹਦੀ ਵੀਡੀਓ ਕੱਢ ਕੇ ਦੇਖ ਵੀ ਨੇ ਵੀਡੀਓ 'ਚ ਕਹਿੰਦਾ ਯਾਰ ਲਾਸਟ ਛਿੱਟਾ ਜੀ ਫਟੇਰਾ ਪਾ।
ਹਾਂ, ਲਾਸਟ ਛਿੱਟਾ। ਉਹ ਕਿੱਲੇ 'ਚ ਪਾਈ, ਐਸ 'ਚ ਨਹੀਂ ਪਾਈ। ਉਹ ਐਸ 'ਚ ਨਹੀਂ ਪਾਈ, ਉਹ ਕਿੱਲੇ 'ਚ ਪਾਈ ਆ ਮੈਂ।
ਮੈਂ ਕਿੱਲੇ ਦੀ ਗੱਲ
ਹੁਣ ਮੇਰੀ ਗੱਲ ਵੀ ਸੁਣ ਲੈ। ਪਾਈ ਹੈ ਕਿ ਉੱਧਰ ਪਾਈ ਹੈ? ਮੈਂ ਉੱਧਰ ਪਾਈ ਹੈ, ਗੱਗੇ।
ਮੈਂ ਉਰੇ ਦੀ ਗੱਲ ਥੋੜੋ ਕਰਦਾ।
ਲੈ।
ਗੱਲ ਤਾਂ ਇਹਦੀ ਆ।
ਨਾ, ਨਾ, ਇਹਦੀ ਨਹੀਂ, ਮੈਂ ਫਟੇਰਾ ਕਹਿੰਦਾ।
ਸ਼ਰਤ ਇਹਦੀ
ਵੀ ਕਿਹੜੀ ਕੰਪਨੀ ਦੀ ਪਾਈ ਤਾਂ ਐਂ ਪੁੱਛਦਾ।
ਕੰਪਨੀ ਨਾ ਪੁੱਛ।
ਗੱਲ ਤਾਂ ਫਟੇਰਾ ਦੀ।
ਹੈਗਾ। ਮੀਂਹ ਤਾਂ ਹੀ ਨਹੀਂ ਪੈਂਦਾ। ਕਦੇ ਫਟੇਰਾ ਪੈ ਗਈ, ਕਦੇ ਸਟੇਰਾ ਪੈ ਗਈ।
ਅਸੀਂ ਤਾਂ ਕੱਲ ਪੰਮਾ ਮੈਨੂੰ
ਉਹ ਫੇਰ ਉਹ ਕੰਮ ਹੋ ਜਾਂਦਾ ਵੀ ਮੀਂਹ, ਮੈਂ ਰੇਹ ਪਾਇਆ ਵਾ, ਮੀਂਹ ਨਾ ਪਵੇ ਯਾਰ, ਲੰਘ ਜਾਵੇ 24 ਘੰਟੇ।
ਹਾਂ, ਹਾਂ, ਇਹ ਬਹੁਤ ਅੱਧਰ ਜ਼ਿਮੀਂਦਾਰ ਇਹ ਨਹੀਂ ਪੈਣ ਦਿੰਦੇ। ਬਾਈ ਚਾਰ ਦਿਨ ਨਹੀਂ ਪੈਣ ਦਿੰਦਾ, ਕਹਿੰਦਾ ਚਰੀ ਬੀਜ ਲਵੇ।
ਭਾਈ ਮੇਰੀ ਜੀਰੀ ਵੀ ਦੇਖ ਕਹੀ ਜੀ ਹੋ ਗਈ ਆ।
ਇਹਨੇ ਅੱਜ ਫਟੇਰਾ ਪਾਈ ਹੋਣੀ, ਇਹਨੇ ਕਹਿਤਾ ਵੀ ਅੱਜ 24
ਭਾਈ ਮੈਂ ਨਹੀਂ ਕਿਹਾ ਹੈਗਾ, ਮੈਂ ਤਾਂ ਕਿਹਾ ਰੱਬ ਨੂੰ ਮਹਾਂ ਪਾ ਦੇ, ਮੇਰੀ ਜੀਰੀ ਸੁੱਕੀ ਆ।
ਅਸੀਂ ਨਾ ਪਾਣੀ ਹਿਸਾਬ 'ਚ ਪਾਉਂਦੇ ਆ, ਅਸੀਂ ਪਿਆ ਮੀਂਹ ਪੈ ਜਾਏ, ਸਾਨੂੰ ਪਤਾ ਵੀ ਇੰਨਾ ਕੁ ਪੈਣਾ। ਫਾਲਤੂ
ਪਾਣੀ ਤਾਂ ਮੈਂ ਇਹਨੂੰ ਵੀ ਮੈਂ ਕਿਹਾ ਤਾ। ਹਾਂ। ਮੈਂ ਕਿਹਾ ਵੀ ਪਾਣੀ ਬਿਲਕੁਲ ਥੋੜਾ ਰੱਖ ਕੇ
ਥੋੜਾ ਰੱਖ ਕੇ ਪਾ ਲਓ, ਜੇ ਹੁਣ ਅਸੀਂ ਖੇਤ ਦੇ ਪਹਿਲਾਂ ਨੱਕੇ ਨੂੰ ਟਪਾ ਤਾ, ਫੇਰ ਗਲਤ ਹੋ ਜਾਂਦਾ।
ਪਾਇਆ ਹੁਣ ਥੋੜਾ ਥੋੜਾ ਪਾਇਆ ਹੁਣ ਆਟੋਮੈਟਿਕ।
ਚੱਲ।
ਮੈਨੂੰ ਛੋਟੀ ਵੀ ਨੀਵੀਂ ਜੀ ਲੱਗਦੀ ਹੁੰਦੀ ਸੀ।
ਇੱਧਰ ਵੀ ਪ੍ਰੋਜੈਕਟ ਚੱਲ ਰਿਹਾ ਜੀ। ਹਸਵੀਰ ਲੱਗਾ ਜੀ ਮੋਟਰ ਬਣਾਉਣ।
ਗਰਮੀ ਬਹੁਤ ਆ। ਧੰਨ ਦੇ ਆ ਮਿਸਤਰੀ ਲੱਗੇ ਹੋਏ ਆ ਤੇ ਪਹਿਲਾਂ ਹੀ ਮਨਿਆਦ ਦੇ ਹਿਸਾਬ ਨਾਲ ਬੂਟੇ ਲਾਤੇ ਜੀ, ਖੜ੍ਹੇ ਲੱਗੇ ਹੋਏ ਵਿੱਚੇ ਬੂਟੇ। ਚੱਲ ਵਧੀਆ, ਰੌਣਕ ਜੀ ਚਾਹੀਦੀ ਆ ਮੋਟਰ ਪਰ ਤਾਂ। ਧੰਨ ਦੇ ਵਿਚਾਰੇ ਮਿਸਤਰੀ ਵੀ, ਗਰਮੀ ਬਹੁਤ ਜ਼ਿਆਦਾ। ਇੱਧਰ ਪਾਤਾ ਸ਼ੈੱਡ ਇਹਦੇ ਪਰ। ਮੀਂਹ ਦਾ ਕੋਈ ਭਰੋਸਾ ਨਹੀਂ, ਵੈਸੇ ਜੇ ਪੈ ਜਾਵੇ ਤਾਂ ਠੀਕ ਹੈ, ਵਧੀਆ। ਗਰਮੀ ਬਹੁਤ ਜ਼ਿਆਦਾ ਹੋਈ ਵੀ ਹੈ। ਬੱਦਲ ਦਾ ਹੋਇਆ ਤਾਂ ਹੈ, ਪਰ ਪੱਤਾ ਕੋਈ ਨਹੀਂ ਹਿੱਲਦਾ। ਹਵਾ ਦਾ ਹੁਣ ਜਮੀ ਰੁਕ ਗਈ। ਜਿੰਨਾ ਟਾਈਮ ਦੱਖਣ ਚੱਲਦਾ, ਉਨਾ ਟਾਈਮ ਤਾਂ ਸਰੀਰ ਨੂੰ ਸਾਹ ਜਿਹਾ ਆਈ ਜਾਂਦਾ। ਜਾਂ ਦੱਖਣ ਰੁਕ ਜਾਂਦਾ ਬਸ ਫਿਰ ਤਾਂ ਹੋ ਜਾਂਦਾ ਵੀ ਕਿੱਥੇ ਲੇਖੇ ਦਿੰਦੇ ਰੱਬਾ ਤੇਰੇ ਅਸੀਂ।
ਨਾ, ਜਗ੍ਹਾ ਕਰਮਜੀਤ ਦੀ ਨਹੀਂ ਹੈਗੀ ਇਹ?
ਇਹ ਜਗ੍ਹਾ ਕਰਮਜੀਤ ਦੀ ਆ।
ਤੇ ਮੋਟਰ ਮਲਕੀਤ ਬਾਈ ਲੱਗਾ ਵਾ।
ਮਲਕੀਤ ਬਾਈ ਬਸ ਸਾਂਝਿਓ ਲਾ ਲਾ, ਉਹਨਾਂ ਦਾ ਕਿਹੜਾ ਜੇ ਕੁਛ ਵੰਡਿਆ ਹੋਇਆ, ਇਕੱਠੇ ਹੀ ਆ।
ਇਹ ਤਾਂ ਗੱਲ ਹੈ।
ਹਾਂ, ਇਕੱਠੇ ਹੀ।
ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਜਾਂ ਕਰਮਜੀਤ ਲੱਗਾ ਵੈਸੇ ਤਾਂ ਦੋਨੇ ਜਣੇ ਰਲ ਕੇ ਲੱਗੇ ਵੇ ਹੋਣ ਕਰਨ।
ਰਲ ਕੇ ਹੀ ਆ।
ਬਾਈ ਯਾਰ ਕਰਮਜੀਤ ਦੋਨੇ ਜਣੇ।
ਉਹਨਾਂ ਦਾ ਕਿ ਵੰਡਿਆ ਹੋਇਆ, ਕਿਸੇ ਦਾ ਵੀ ਨਹੀਂ ਵੰਡਿਆ ਹੋਇਆ, ਆਪਣਾ ਸਾਰਾ ਪਿੰਡ ਇਕੱਠਾ ਵਾਹਿਗੁਰੂ ਦੀ ਕਿਰਪਾ ਨਾਲ।
ਨਹੀਂ, ਮੈਂ ਤਾਂ ਹਸਵੀਰ ਕਹਿੰਦਾ ਸੁਣਿਆ ਨਾ ਵਿੱਚ ਨੂੰ ਵੀ ਹਸਵੀਰ ਲੱਗਿਆ ਜੱਤਾ ਨਾ।
ਹਾਂ ਹਾਂ, ਉਹ ਚੱਲ ਜਿਹੜਾ ਮੇਰੇ ਮੌਕੇ ਪਰ ਦਿਮਾਗ 'ਚ ਨਾਂ ਆ ਗਿਆ, ਉਹ ਲੈ ਦਿੱਤਾ ਮੈਂ।
ਠੀਕ ਹੈ, ਠੀਕ।
ਹਾਂ।
ਚੱਲੀਏ ਗਾਹਾਂ ਨੂੰ ਫਿਰ।
ਚਲੋ ਚਲੋ।
ਲਓ ਜੀ, ਪਹੁੰਚ ਗਏ ਸੀਗੇ ਆਪਣਾ ਮੁਰਗੀ ਫਾਰਮ 'ਤੇ। ਤੇ ਆਹ ਜਿਹੜਾ ਕਲਿੱਪ ਤੁਸੀਂ ਦੇਖ ਰਹੇ ਹੋ, ਇਹ ਕਲਿੱਪ ਦੀ ਆਵਾਜ਼ ਨਹੀਂ ਆਈ, ਕੈਮਰੇ ਨੇ ਰਿਕਾਰਡ ਨਹੀਂ ਕੀਤੀ ਹੈਗੀ। ਤੇ ਇੱਥੇ ਜਿਹੜੀ ਵਿਚਾਰ ਵਟਾਂਦਰਾ ਕਰਦੇ ਆਪਾਂ ਤੁਹਾਨੂੰ ਉੱਦਾਂ ਹੀ ਦੱਸ ਦਿੰਦੇ ਹਾਂ ਵੀ ਆਹ ਜਿਹੜਾ ਆਪਣਾ ਜਿੱਥੇ ਮੈਂ ਖੜ੍ਹਾ ਹੈਗਾ ਏ, ਇੱਥੇ ਇਹਦੇ ਨਾਲ, ਇਹ ਬੋਰ ਦੇ ਨਾਲ 10 ਬਾਈ 10 ਫੁੱਟ ਦਾ ਆਪਾਂ ਨੇ ਇੱਕ ਟੋਆ ਪਟਾਉਣਾ ਹੈ, ਜਿਹਦੇ ਵਿੱਚ ਆਪਾਂ ਪਾਣੀ ਸਟੋਰ ਕਰਾਂਗੇ, ਵਾਟਰ ਸਟੋਰ ਕਰਾਂਗੇ। ਤੇ ਵਿੱਕੀ ਕੁਐਸਚਨ ਕਰਦਾ ਸੀ ਇਹਦੇ ਵਿੱਚ, ਕਹਿੰਦਾ ਵੀ ਕਾਹਦੇ ਵਾਸਤੇ, ਵੀ ਇੱਥੇ ਕਾਹਨੂੰ ਪਟਾਉਣਾ, ਵੀ ਆਪਾਂ ਟੈਂਕੀਆਂ ਤਾਂ ਉੱਪਰ ਹੋ ਜਾਣੀਆਂ ਆਪਣੇ ਕੋਲ। ਮੈਂ ਕਿਹਾ ਵੀ ਧਰਤੀ ਦੇ ਵਿੱਚ ਜਿਹੜਾ ਪਾਣੀ ਹੁੰਦਾ ਹੈ ਵੀ ਉਹ ਪਾਣੀ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਹੈ ਤੇ ਸਰਦੀਆਂ ਦੇ ਵਿੱਚ ਉਹ ਨਿੱਘਾ ਰਹਿੰਦਾ ਹੈ। ਜਿਹਦੇ ਸੰਬੰਧ ਦੇ ਵਿੱਚ ਆਪਾਂ ਭਈਆਂ ਨੂੰ ਦੱਸ ਰਹੇ ਵੀ ਕੱਲ੍ਹ ਨੂੰ ਇਹ ਏਰੀਏ ਦੀ ਨਾ ਸਾਰੀ ਦੀ ਸਾਫ਼ ਸਫਾਈ ਕਰਕੇ ਰੱਖੀਂ, ਵੀ ਉਹ ਸਾਫ਼ ਸਫਾਈ ਤੋਂ ਬਾਅਦ ਵਿੱਚ ਫਿਰ JCB ਬੁਲਾ ਕੇ ਟੋਆ ਪਟਾ ਲਾਂਗੇ। ਤੇ ਇੱਟ ਉੱਟ ਵਗੈਰਾ ਅਲਮ ਗਲਮ ਲਿਆਉਣ ਦੀਆਂ ਗੱਲਾਂ ਵੀ ਵਿੱਚ ਚੱਲੀਆਂ ਕਾਫੀ ਜ਼ਿਆਦਾ। ਤੇ ਬਿਹਾਰੀ ਨੂੰ ਦੱਸਤਾ, ਬਿਹਾਰੀ ਕਹਿੰਦਾ ਕੋਈ ਗੱਲ ਨਹੀਂ ਸਰਦਾਰ ਜੀ, ਕੱਲ੍ਹ ਨੂੰ ਮੈਂ ਸਵੇਰਿਓਂ ਇਹ ਮਸਲਾ ਹੱਲ ਤੁਹਾਡਾ ਮੈਂ ਕਰ ਦੂੰਗਾ। ਤੇ ਉਸ ਤੋਂ ਬਾਅਦ ਦੇ ਵਿੱਚ ਚਲੋ ਆਹ ਜਾਣੀ ਕਿ ਮੋਟਰ ਤੋਂ ਲੈ ਕੇ ਉਹਦੇ ਵਿੱਚ ਸਾਹਮਣੇ ਸਾਹਮਣੇ ਇਹਦੇ ਉੱਪਰ ਸਾਰੇ ਦੇ ਨਾ ਬਈ ਹਾਂ, ਇੱਥੇ ਜੇ ਟੋਆ ਪੱਟਣਾ, ਮੈਂ ਇਸ਼ਾਰਾ ਦੱਸ ਰਿਹਾ ਕਰਕੇ, ਇਹ ਏਰੀਏ ਦੇ ਵਿੱਚ ਟਾਇਲਟ ਜਿਹੀ ਲਾ ਕੇ ਵਧੀਆ ਜਿਹੀ ਉੱਪਰ ਬੈਠਣ ਬੂਠਣ ਨੂੰ ਐਨ ਵਧੀਆ ਜਿਹਾ ਪਾਰਕ ਜਿਹਾ ਟਾਈਪ ਬਣਾ ਦੇਣਾ, ਜਿਹਦੇ ਪਰ ਬੈਠ ਕੇ ਐਨ ਵਧੀਆ ਢੰਗ ਦੇ ਨਾਲ ਅਸੀਂ ਆਪਣਾ ਆ ਕੇ ਬੈਠ ਕੇ ਇੰਜੋਇਮੈਂਟ, ਗੱਲਾਂ ਬਾਤਾਂ ਜੋ ਮਰਜ਼ੀ ਕਰ ਸਕਦੇ ਹੈ ਨਾ। ਅਤੇ ਸਰਬਜੀਤ ਇੱਧਰ ਲੱਗਾ ਵਾ ਅਮਰੂਦ ਖਾਣ, ਅਤੇ ਅਮਰੂਦ ਹੈਗੇ ਛੋਟੇ ਛੋਟੇ ਜਿਹੇ। ਆਹ ਵਿੱਕੀ ਦਿਖਾਉਂਦਾ ਵੀ ਇਹ ਪੱਕਿਆ ਹੋਣ ਵਾਲੇ ਅਮਰੂਦ। ਇੰਨਾ ਛੋਟਾ ਜਿਹਾ ਅਮਰੂਦ ਮੈਨੂੰ ਲੱਗਦਾ ਮੈਂ ਕਿੱਥੇ ਪੱਕਿਆ ਹੋਣਾ ਇਹ। ਉਹ ਸਰਬਜੀਤ ਨੇ ਵੀ ਤੋੜ ਕੇ ਦਿੱਤਾ ਮੈਨੂੰ ਇੱਕ, ਹੈ ਪੱਕੇ ਯਾਰ, ਮਿੱਠੇ ਆ, ਹੈ ਛੋਟੇ ਆ, ਪਰ ਅਮਰੂਦ ਵਿਚਾਰਾ ਖਿੱਲੜ ਗਿਆ। ਉੱਧਰ ਹਨੇਰੀ ਆਈ ਬਹੁਤ ਜ਼ਿਆਦਾ, ਕੁਛ ਹੋਰ ਹੀ ਬਣ ਗਿਆ। ਸਰਬਜੀਤ ਕਹਿੰਦਾ ਇਹਨੂੰ ਇੱਦਾਂ ਕਰਕੇ ਆਲੇ ਦੁਆਲੇ ਨੂੰ ਰੱਸੀ ਜਿਹੀ ਬੰਨ੍ਹ ਕੇ ਐਨ ਚੱਜ ਹਾਲ ਗੱਲ ਵੀ ਇਕੱਠਾ ਜਿਹਾ ਕਰ ਦੂੰਗੇ ਇਹਨੂੰ, ਵੀ ਫਿਰ ਥੋੜ੍ਹੀ ਜਿਹੀ ਸੈਟਿੰਗ ਹੋ ਜੂਗੀ। ਅਤੇ ਸਾਡੀਆਂ ਜਿਹੜੀਆਂ ਗੱਲਾਂ ਸੀਗੀਆਂ ਸੁਣਨੇ ਵਾਲੀਆਂ ਸੀਗੀਆਂ, ਬਸ ਹੁਣ ਕਿਆ ਕਰੀਏ, ਕੈਮਰੇ ਨੇ ਉਹ ਆਵਾਜ਼ ਸਾਡੀ ਚੱਕੀ ਨਹੀਂ ਹੈਗੀ। ਇੱਧਰ ਗੰਨਾ ਸਾਡਾ ਬੰਨਣੇ ਵਾਲਾ ਪਿਆ, ਕੱਲ੍ਹ ਨੂੰ ਭਈਏ ਨੂੰ ਸਮਝਾਊਂਗਾ ਇਹਨੂੰ ਸਾਰੀ ਦੀ ਸਾਰੀ ਕਹਾਣੀ ਵੀ ਕਿਵੇਂ ਗੰਨਾ ਬੰਨਣਾ ਤੈਂ, ਜਿੰਨਾ ਕੁ ਬੰਨ੍ਹ ਹੋਇਆ। ਅਤੇ ਮੈਂ ਕਿਹਾ ਵੀ ਐਂ ਦੱਸ ਰਿਹਾ ਵੀ ਤਾਰ ਜਿਹੀ ਇੱਕਣਾ ਘੁੰਮ ਕੇ ਇੱਥੇ ਸਾਰੀ ਸੈਟਿੰਗ ਹੋ ਸਕਦੀ ਹੈ ਵਧੀਆ ਢੰਗ ਦੇ ਨਾਲ, ਕਹਿਣ ਦਾ ਭਾਵ। ਅਤੇ ਬੂਟੇ ਲਾਓ ਆਪਣੀਆਂ ਮੋਟਰਾਂ ਦੇ ਉੱਪਰ, ਜ਼ਰੂਰ ਲਾਓ ਸਾਰੇ ਜਣੇ। ਅਤੇ ਜਿਹੜਾ ਮੇਰਾ ਉਹ ਸਾਈਡ ਵਾਲਾ ਸਿਸਟਮ ਹੈਗਾ, ਆਹ ਗੰਨੇ ਕਹਿਣ ਨੂੰ ਆ ਗੰਨੇ ਦਾ ਵੀ ਬੰਨ੍ਹ ਬਣਾਈ ਦਾ ਸਿਸਟਮ ਹੈਗਾ ਜਿਹੜਾ, ਮੈਂ ਥੋੜ੍ਹੀ ਵੀਡੀਓ ਵੀ ਤੇਜ਼ ਕਰੀ ਹੋਈ ਹੈ, ਗੱਲਾਂ ਬਹੁਤ ਸੀਗੀਆਂ ਹੋਈਆਂ ਵੀ ਸਾਡੀਆਂ ਆਪਸੀ। ਅਤੇ ਹੁਣ ਕਿਆ ਕਰ ਸਕਦੇ ਜਦੋਂ ਵਿੱਚ ਦੇ ਵੋਲੀਅਮ ਉੜ ਗਈ ਹੈ ਨਾ। ਅਤੇ ਹੁਣ ਆਹ ਗੰਨਾ ਜਿਹੜਾ ਮੂਢਾ ਏ, ਇਹ ਤੀਏ ਸਾਲ ਦਾ ਮੂਢਾ ਐਨ ਪੂਰਾ ਡਟ ਕੇ ਖੜ੍ਹਾ ਏ। ਅਸੀਂ ਦੂਏ ਸਾਲ ਤਕਰੀਬਨ ਪੱਟ ਦਿੰਦੇ ਹੁੰਦੇ ਹਾਂ, ਬਹੁਤ ਸੋਹਣਾ ਖੜ੍ਹਾ। ਅਤੇ ਦੂਆ ਜਿਹੜਾ ਬੀਜੜ ਹੈ, ਉਹ ਨਹੀਂ ਇੰਨਾ ਪ੍ਰੋਪਰ ਹੋਇਆ ਹੈਗਾ। ਵਿੱਕੀ ਪੁੱਛਦਾ ਵੀ ਸੀਗਾ ਵੀ ਕਿੱਕਣਾ ਵੀ ਕਿਆ ਗੱਲ, ਮੈਂ ਕਿਹਾ ਵੀ ਇਹਦੇ ਥੱਲੇ ਜੜ ਹੁੰਦੀ ਆਲਰੇਡੀ ਪਹਿਲਾਂ ਹੀ, ਬਈ ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਵੱਧ ਫੁੱਲ ਜਾਂਦਾ। ਉਹਦੀਆਂ ਜੜ੍ਹਾਂ ਬਣਨੀਆਂ, ਜੜ੍ਹਾਂ ਬਣਾ ਕੇ ਉਹਨੇ ਕਦ ਲੈਣਾ ਸ਼ੁਰੂ ਕਰਨਾ ਅਤੇ ਕਦ ਕਿਆ ਕਰਨਾ। ਹੁਣ ਅਸੀਂ ਜਾਣਾ ਜੀ। ਆਹ ਦੇਖੋ ਜੇ ਆਪਣੀ ਗੱਲ ਕਰਦੇ ਸੀ, ਕਹਿੰਦੇ ਵੀ ਸੁੱਕ ਗਈਆਂ, ਸੁੱਕ ਗਈਆਂ, ਸੁੱਕ ਗਈਆਂ ਨਿੰਮ ਜੀ, ਪੂਰੇ ਪੰਜਾਬ ਕਿਆ ਪੂਰੇ ਵਰਲਡ ਲੈਵਲ 'ਤੇ ਸੁੱਕ ਗਈਆਂ। ਅਤੇ ਕੁਦਰਤੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹਰੀਆਂ ਹੋ ਗਈਆਂ ਦੁਬਾਰੇ ਸਾਰੀਆਂ ਹੀ। ਪਰ ਪਤਾ ਨਹੀਂ ਕਿੱਦਾਂ ਦਾ ਵੈਦਰ ਹੋ ਗਿਆ ਸੀ ਉਸ ਸਮੇਂ ਜਦੋਂ ਨਿੰਮਾਂ ਸਾਰੀਆਂ ਸੁੱਕ ਗਈਆਂ ਸੀ। ਸੋ ਚਲੋ ਜੀ, ਅਸੀਂ ਚੱਲਦੇ ਹਾਂ ਹੁਣ, ਤੁਹਾਨੂੰ ਚੱਲ ਕੇ ਜਾ ਕੇ ਮਿਲਦੇ ਹਾਂ ਆਪਾਂ ਮੰਡ ਦੇ ਵਿੱਚ ਜੀ।
ਰਸਤੇ 'ਚ ਵੱਜ ਗਈ ਜੀ ਬ੍ਰੇਕ। ਆ VIP ਬੰਦਾ ਮਿਲ ਗਿਆ ਇੱਕ।
ਇਹ ਬੰਦੇ ਨੇ ਹਾਕ ਮਾਰੀ, ਕਹਿੰਦਾ ਬਾਈ, ਮੈਂ ਕਿਹਾ ਵੀ ਕਿਆ ਹੋ ਗਿਆ ਬਾਈ? ਵੀ ਬੰਦੇ ਨੂੰ ਜ਼ਰੂਰਤ ਪੈ ਗਈ, ਤੁਰਿਆ ਫਿਰਦਾ ਕਿਧਰੇ ਹੋਰੇ ਪਾਸੇ।
ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਹਾਂ।
ਆਹ ਕਿਹੜੇ ਏਰੀਏ 'ਚ?
ਇਹ ਬਾਬਾ ਜੀ, ਇਹ ਮਾਲਕ ਆ ਜੀ ਗੱਡੀ ਦਾ, ਇਹਨਾਂ ਦੀ ਗੱਡੀ ਆ।
ਅੱਛਾ, ਇਹ ਮਾਲਕ ਆ ਗੱਡੀ ਦੇ, ਇਹ ਗੱਡੀ
ਮਾਲਕ ਡਰਾਈਵਰ ਨਾਲ ਦੇ ਛੋਟਾ
ਹਾਂ ਜੀ, ਇਹ ਕਹਿ ਲਓ ਇਹ ਮੇਰਾ ਜਿਹੜਾ ਮਾਲਕ ਆ ਜੀ ਗੱਡੀ ਵਾਲਾ, ਉਹਦਾ ਛੋਰਾ ਮੁੰਡਾ, ਉਹਦਾ ਛੋਰਾ ਨਹੀਂ ਮੁੰਡਾ।
ਹੈ ਉਹਦਾ ਛੋਰਾ, ਉਹਦਾ ਛੋਰਾ ਏ। ਆਹ ਜਿਹੜੀ ਗੱਡੀ ਚਲਾਉਣ ਤੋਂ ਕਿੱਥੇ ਆ? ਸਕੂਲ ਵਾਲੀ ਚਲਾਉਣਾ?
ਹਾਂ ਜੀ, ਇਹ Khalsa Public School.
ਕਿਹੜੇ ਸਕੂਲ ਲੱਗਿਆ ਵਾ ਹੁਣ? Khalsa
Khalsa public ਬੱਚੇ ਲੈ ਕੇ ਜਾਂਦਾ ਹੈ।
ਹਾਂ ਹਾਂ
ਮਾਡਲ ਵੀ ਆ, ਮਿਡਲ ਵੀ ਆ, ਹਾਈ ਵੀ ਆ, ਸਾਰਾ ਕੁਝ ਆ ਉਹ।
ਸਾਰਾ ਹੀ ਆ ਜੀ, ਵਿੱਚ ਹੀ ਆ ਸਾਰਾ ਕੁਝ।
ਸਾਰਾ ਕੁਝ ਵਿੱਚ ਹੈ।
ਮਿਕਸ ਜਿਹਾ ਹੀ ਆ ਵਿੱਚੇ ਕੜਾਹੀ ਹੋ।
ਬਾਕੀ ਜਿੰਨਾ ਜਿੰਨੀ ਕੁ ਅੰਗਰੇਜ਼ੀ ਤੁਸੀਂ ਸਮਝ ਗਏ ਕਿਆ ਤੁਸੀਂ ਸਮਝ ਗਏ ਕਿ ਨਹੀਂ?
ਜਿੰਨੀ ਕੁ ਆਉਂਦੀ ਹੈ ਜੀ ਉਨੀ ਕੁ ਤੁਹਾਨੂੰ ਦੱਸਤੀ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ।
ਹੋਰ ਸੁਣਾ ਫਿਰ ਨਵੀਂ ਤਾਜੀ।
ਬਸ ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਯਾਰ ਆਹ ਕੁੱਕੜੀਆਂ ਦੇਖੋ ਤੁਸੀਂ ਕਿੰਨੀਆਂ ਲੱਗੀਆਂ ਹੋਈਆਂ।
ਹਾਂ ਜੀ
ਮੈਂ ਕਿਹਾ ਨਾ ਇੱਕ ਨੂੰ ਹੋਈਆਂ, ਚਾਰ ਚਾਰ ਲੱਗੀਆਂ ਹੋਈਆਂ।
ਹਾਂ ਜੀ। ਬਾਬਾ ਜੀ, ਇਹ ਮੈਨੂੰ ਮੱਕੀ ਦਾ ਬੀਜ ਵੀ ਕੁਛ ਥੋੜਾ ਜਿਹਾ ਉਹ ਲੱਗਦਾ ਏ ਵੀ।
ਕਿਆ ਲੱਗਦਾ ਹਾਈਬ੍ਰਿਡ
ਨਹੀਂ ਜਿਵੇਂ ਆ ਤਾਂ
ਹਾਂ ਜੀ, ਦੇਖੋ ਤਾਂ ਇਹ
ਦੋ ਹੈ ਇਹਨੂੰ।
ਆ ਚੱਲ ਪਈ ਹਨਾ।
1 2,
ਜਿਹੜੀਆਂ ਬੜੀਆਂ ਉਹਨਾਂ ਛੋਟੀਆਂ ਨਹੀਂ ਹੋਣ ਦੇਣੀਆਂ।
ਹਾਂ
ਨਹੀਂ ਜਿਕਣਾ ਆਹ ਚੀਜ਼ ਇੱਕ ਆਹ ਹੋ ਗਈ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ, ਤਿੰਨ ਤਾਂ ਹੈਗੀਆਂ ਹੀ ਆ।
ਤਿੰਨ ਤਾਂ ਹੈਗੀਆਂ ਹੀ ਆ।
ਉਹਦੇ ਬਾਅਦ ਇੱਕ ਆਹ ਨਿਕਲਦੀ ਹੈ, ਇੱਕ ਆਹ ਨਿਕਲਦੀ ਹੈ, ਇਹ 'ਚ ਤਾਂ ਦੋ ਹੀ ਹੈ।
ਇਹ ਇੱਕ ਥੱਲੇ ਆ ਗਈ ਜੀ।
ਇਹਦੇ ਥੱਲੇ ਵੀ ਹੈ ਕੋਈ
ਇਹ ਥੱਲੇ ਤਿਆਰ ਹੋ ਰਹੀ ਆ ਹਲੇ ਥੋੜ੍ਹੀ ਥੋੜ੍ਹੀ।
ਨਹੀਂ, ਇਹਦੇ ਚ ਨਹੀਂ ਹੈਗੀ। ਹਾਂ
ਮਾੜੀ ਮਾੜੀ ਮੰਨਦੀ ਹੈ, ਦੋ ਤਾਂ ਤਕਰੀਬਨ ਹੈਗੀ ਹੀ ਹੈ।
ਹਾਂ, ਕੱਖ ਬਹੁਤ ਆ, ਹੌਲੀ ਹੌਲੀ ਮੱਕੀ ਨਿਕਲ ਆਈ ਉੱਪਰ ਇਹਦੇ 'ਚ।
ਬਸ ਥੋੜੇ ਦਿਨਾਂ ਤੱਕ ਪੱਕੂਗੀ, ਫਿਰ ਲੈ ਕੇ ਜਾਵਾਂਗੇ, ਤੋੜ ਕੇ ਖਾ ਲਾਂਗੇ।
ਕੱਦ ਵੀ ਬਥੇਰਾ ਕਰਿਆ।
ਹਾਂ।
ਸੁਣਾਓ ਜੀ ਬਾਬਾ ਜੀ।
ਊਂ ਸਿੱਧੀ ਆ।
ਬਾਬਾ ਜੀ ਤਾਂ ਨਾ ਠੀਕ ਆ, ਤੂੰ ਹੁਣ ਤੂੰ ਭਾਈ ਉੱਡਦਾ ਭੌਰ।
ਨਹੀਂ ਜੀ, ਮੱਥਾ
ਹਾਰਨ ਪ੍ਰੈਸ਼ਰ ਹਾਰਨ ਮਾਰ ਕੇ ਲੰਘ ਜਾਂਦਾ ਕੋਲ ਨੂੰ ਇਹ।
ਬਾਬਾ ਜੀ, ਮੇਰੇ ਕੋਲ ਤਾਂ ਰੂਟ ਇੱਧਰ ਦਾ ਆਪਣਾ ਆਹੀ ਏਰੀਆ।
ਅੱਛਾ, ਇੱਥੇ ਨੂੰ ਲੰਘਦਾ ਤੂੰ ਹਾਰਨ ਮਾਰ ਕੇ? ਮੋੜਾਂ ਪਰ ਤਾਂ ਹਾਰਨ ਮਾਰਦੇ ਉਰੇ ਕਿ ਇੱਕ ਨਹੀਂ।
ਤੁਰਿਆ ਹੋਇਆ, ਰੂਕਾ ਮਾਰਤਾ ਬੰਦੇ ਨੂੰ, ਕੋਈ ਤਕਲੀਫ ਲੱਗਦੀ ਹੈ।
ਹਾਂ।
ਬਾਬਾ ਜੀ, ਕਿਆ ਕਰੀਏ, ਸਾਡਾ ਕੰਮ ਹੀ ਇਹੋ ਜਿਹਾ ਡਰਾਈਵਰੀ ਦਾ, ਤੁਹਾਨੂੰ ਵੀ ਪਤਾ, ਤੁਸੀਂ ਵੀ ਗੱਡੀ ਚਲਾਉਂਦੇ।
ਅੱਜ ਕਿਹੜੇ ਮੰਦਰ 'ਚ ਜਾ ਕੇ ਆਇਆ ਪਹਿਲਾਂ ਮੈਨੂੰ ਐਂ ਦੱਸ।
ਇੱਥੇ ਗੁਰਦੁਆਰਾ ਸਾਹਿਬ ਗਏ ਤੇ ਜੀ।
ਅੱਛਾ, ਆਪਣੇ ਉੱਥੇ ਜਦ ਬਾਬੇ
ਬਾਬੇ ਨੇ ਮੱਥਾ ਟੇਕਿਆ ਮੁੰਡੇ ਨਾਲ ਲੈ ਕੇ। ਉੱਥੇ ਤੇ ਫਿਰ ਤੂੰ ਕਿਆ ਕਰੂੰਗਾ ਤੂੰ ਉੱਥੇ ਤੇ ਹੁਣ ਜਾਊਂਗਾ ਕਿਵੇਂ?
ਆਹ ਦੇਖੋ ਜੀ, ਆਹ ਘਰ ਆ ਥੋੜਾ ਜਿਹਾ ਚਾਰ ਦਾ।
ਇੱਥੇ ਹੀ ਰਹਿਣਾ ਰਾਤ ਦਾ?
ਹਾਂ, ਮੈਂ ਇੱਥੇ ਹੀ ਰਹਿਣ ਲੱਗ ਗਿਆ ਬਾਬੇ ਮੈਂ, ਥੋੜੇ ਟਾਈਮ ਵਾਸਤੇ ਆ, ਕੁਛ ਟਾਈਮ ਵਾਸਤੇ।
ਵਾਈਫ ਨੂੰ ਵੀ ਉਰੀ ਲਿਆਇਆ?
ਤੇ ਹਾਂ, ਘਰ ਦੇ ਵੀ ਉਰੀ ਆ।
ਫਿਰ ਤਾਂ ਏਰੀਆ ਬਦਲ ਗਿਆ, ਹਾਂ।
ਤੇ ਉਹਦੇ ਬਾਅਦ ਭਾਜੀ ਕਹਿੰਦਾ ਵੀ ਤੂੰ ਕੋਈ ਨਹੀਂ, ਤੇਰਾ ਤੇਲ ਖਰਚਾ ਜੋ ਵੀ ਹੈ ਤੇਰਾ, ਜੋ ਤੇਰਾ ਬਚਦਾ ਹੈ, ਠੀਕ ਆ। ਤੇ ਬਾਕੀ ਆਪਣਾ ਭਾਈ ਹੌਲੀ ਹੌਲੀ ਤੈਨੂੰ ਆਪਣੀ ਜਗ੍ਹਾ ਜਾ ਕਰ ਲੈਂਗੇ ਹੱਲ ਪੱਲ।
ਠੀਕ।
ਤੈਨੂੰ ਦੇ ਦੂੰਗਾ ਮੈਂ।
ਵੀ ਅੱਛਾ, ਹਾਂ।
ਉੱਥੇ ਜਗ੍ਹਾ ਵੀ ਬਾਬਾ ਜੀ ਇੱਕ ਥੋੜੀ ਜਿਹੀ ਘੱਟ ਆ, ਹਨਾ।
ਗੱਡੀ ਖੜਾਉਣ ਦੀ ਦਿੱਕਤ ਹੋ ਜਾਂਦੀ ਬਗਾਨੇ ਜਗ੍ਹਾ।
ਖੜਾਉਣ ਦੀ ਵੀ, ਤੇ ਕਹਿੰਦਾ ਵੀ ਕੋਈ ਚੱਕਰ ਨਹੀਂ, ਜ਼ਮੀਨ ਹੈਗੀ, ਸਾਰਾ ਕੁਝ ਹੈਗਾ ਜੀ ਭਾਜੀ ਬਾ, ਠੀਕ ਆ ਜੀ। ਉਹ ਕਹਿੰਦਾ ਉਹਨਾਂ ਨੇ ਮੈਨੂੰ ਉੱਪਰ ਸਪੈਸ਼ਲ ਪਾ ਕੇ ਦਿੱਤਾ।
ਅੱਛਾ।
ਰਹਿਣ ਵਾਸਤੇ।
Very good.
Very good.
ਚੱਲ ਵੀ ਚੱਲ।
ਉਹ ਬੰਦਾ ਕੰਮ ਕਰਨੇ ਵਾਲਾ ਉਹ।
ਇਹ ਹੁਣ ਮਾਲਾ ਝੱਲੀ ਦੀ ਵੋਟ ਇਹਦੀ ਇੱਥੇ ਆ ਗਈ।
ਹਾਂ।
ਨਹੀਂ, ਨਹੀਂ, ਵੋਟ ਮੇਰਾ ਸਾਰਾ ਕੁਝ ਉੱਥੇ ਹੀ ਆ ਬਾਬਾ ਜੀ।
ਅੱਛਾ।
ਹਾਂਜੀ। ਤੇ ਬਾਕੀ ਤੁਹਾਨੂੰ ਪਤਾ ਹੀ ਆ ਜੀ, ਘਰ 'ਚ ਜਗ੍ਹਾ ਥੋੜੀ ਹੁੰਦੀ ਆ।
ਉਹ ਤਾਂ ਹੈ।
ਉਹਦੇ ਕਰਕੇ ਜੀ ਥੋੜਾ ਜਿਹਾ ਐਡਜਸਟ ਹਾਂ ਜੀ, ਕੰਮ ਸਾਰੋ ਜੀ ਹਲੇ।
ਕੰਮ ਸਾਰੋ ਹੱਲ, ਕੰਮ ਸਾਰੋ।
ਹਾਂ।
ਹੌਲੀ ਹੌਲੀ ਮਿਹਨਤ ਕਰਕੇ ਚਾਰ ਪੈਸੇ ਜੋੜ ਕਿਤੇ ਆਪਣੀ ਵਧੀਆ ਜਗ੍ਹਾ ਲੈ ਕੇ ਛੱਤ ਲਈ।
ਹਾਂ।
ਹਾਂਜੀ, ਹਾਂਜੀ।
ਚੱਲ, ਲੱਗੇ ਰਹੋ।
ਪੈਸੇ ਜੋੜ ਕੇ ਜੀ ਹੌਲੀ ਹੌਲੀ ਆਪਣਾ ਦਿਹਾੜੀ ਹੋ ਆ ਜੀ ਬਾਬਾ ਜੀ ਆਪਣੀ, ਕਿਹੜੇ ਉੱਥੇ ਘਰ ਦੀ ਗੱਡੀ ਆ, ਮਾਲਕਾਂ ਦੀ ਗੱਡੀ, ਸਾਰਾ ਕੁਝ ਮਾਲਕਾਂ ਦਾ। ਹੌਲੀ ਹੌਲੀ ਲੈ ਕੇ ਆਪਣਾ ਇੱਥੇ ਇੱਕ ਪਿੰਡ
ਨਾਲ ਚੱਲ ਇੰਨਾ, ਉਹ ਇੰਨੀ ਬਹੁਤ ਆ ਵੀ ਤੂੰ ਗੁਰਦੁਆਰੇ ਲੱਗ ਗਿਆ ਜਾਣ, ਬਾਬਿਆਂ ਨੇ ਆਪੇ ਠੀਕ ਕਰ ਦੇਣਾ ਸਾਰਾ ਕੁਝ।
ਹਾਂ, ਇਹ ਤਾਂ ਹੈ ਜੀ, ਚਲੋ।
ਉਹ ਆ ਗਈ ਪਿੱਛੇ ਲੇਬਰ ਵੀ ਆ ਗਈ, ਪੂਰਾ ਟਰੈਕਟਰ ਆ ਗਿਆ ਇੱਧਰ। ਲੈ ਵੀ, ਆ ਵੀ ਪਾਏ ਰੇ ਕਿਧਰੇ ਨਾ ਕਿਧਰੇ ਝੋਲੇ ਟੰਗੇ ਪਏ ਆ, ਪਾਏ ਰੇ, ਹੋਰ ਖਿੱਚ ਕੇ ਰੱਖੋ ਕੰਮ ਨੂੰ। ਚੱਲ ਵੀ ਜੀ, ਮੈਂ ਆਪਾਂ ਵੀ ਚੱਲੀਏ। ਚੱਲ ਠੀਕ ਆ ਕਾਲੇ ਬੁੱਗੇ ਫਿਰ, ਓਕੇ।
ਮੈਨੂੰ ਵੀ ਫੋਨ ਆਉਂਦਾ ਵਾ ਕਿਸੇ ਦਾ।
ਠੀਕ।
ਕਿਹਦਾ ਫੋਨ ਆ? ਖਾਨੀ ਬੱਚਿਆਂ ਦਾ ਹੀ ਆ ਕਿਸੇ ਦਾ।
ਚੱਲ ਠੀਕ ਆ, ਚੰਗਾ, ਓਕੇ।
ਬਾਏ।
ਹੱਥ ਛੱਡੀ ਜਾਂਦਾ ਜੀ ਜਵਾਕ। ਤੇ ਪਹੁੰਚ ਗਏ ਜੀ ਆਪਣੀ ਮੋਟਰ ਪਰ। ਮਿਰਚਾਂ ਚੀਮੇ ਲੱਗੀਆਂ ਨਹੀਂ ਅਜੇ, ਫੁੱਲ ਜਿਹਾ ਆਈ ਜਾਂਦਾ, ਕੱਚੀਆਂ ਕਹਿਣ ਦਾ ਭਾਵ ਹੈਗੀਆਂ ਆ, ਉਹ ਕੱਚੀਆਂ। ਬੀਜ ਪੈਣਾ ਨਾ ਇਹਨਾਂ ਦੇ ਵਿੱਚ, ਜਾਂ ਬੀਜ ਪੈਣਾ ਇਹਨਾਂ ਦੇ ਵਿੱਚ, ਫੇਰ ਇਹ ਪੱਕੀਆਂ ਬਣਨੀਆਂ ਇਹਨਾਂ।
ਬਣ ਗਈਆਂ, ਪੱਕੀਆਂ ਹੋ ਗਈਆਂ।
ਹੈਗੀਆਂ। ਹਲਦੀ ਦੇ ਵਿੱਚ ਤੇ ਤਾਂ ਕੱਖ ਕੰਡਾ ਖਤਮ ਹੀ ਹੁੰਦਾ, ਗਡਾਈ ਕਰਕੇ 10 ਦਿਨ ਬਾਅਦ ਫੇਰ ਉਨਾ ਹੀ ਹੋ ਜਾਂਦਾ, 15 ਦਿਨ ਬਾਅਦ।
ਫਲ ਫੇਰ ਸੋਹਣਾ ਪੈ ਗਿਆ ਕਿੰਨੂ ਪਰ।
ਹਾਂ, ਕਿੰਨੂ ਪਰ ਫਲ ਪੈ ਗਿਆ ਐਨ ਪੂਰਾ।
ਇਹਦੀ ਵੀ ਗਡਾਈ ਹੋਣੀ ਹੈ ਯਾਰ, ਮਾਰਨੀ ਪੈਣੀ ਝੱਟ ਆ ਕੇ ਕਿਸੇ ਦਿਨ।
ਹੂੰ।
ਅੱਧਾ ਘੰਟਾ।
ਧਾਨ ਤਾਂ ਐਨ ਪੂਰੇ ਆ ਇਸ ਵਾਰ ਮਹਾਰਾਜ ਦੀ ਕਿਰਪਾ ਨਾਲ।
ਬਾਕਣੀ ਰਹੇ।
ਅਮਰੂਦ ਨੂੰ ਵੀ ਬਥੇਰਾ ਫਲ।
ਹੈਂ?
ਫਲ ਤਾਂ ਸਾਰੇ ਘਸ ਨੂੰ ਤਾਂ, ਜਾਮਣਾਂ ਨੂੰ ਵੀ, ਅਮਰੂਦ ਨੂੰ ਵੀ।
ਜਾਮਣਾਂ ਤਾਂ ਇੱਕ ਨਹੀਂ ਰਹਿ ਗਈਆਂ। ਅਸੀਂ ਤਾਂ ਖਾ ਖੂ ਕੇ ਸੁਖਵੀਰ ਹੀ ਕਹਿੰਦੇ ਰਹੇ ਹਾਂ ਅਸੀਂ ਆਉਣਾ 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 ਆਉਣਾ।
ਖਤਮ ਹੋ ਗਿਆ ਜਾਮਣਾ।
ਟਾਈਮ ਲੱਗਿਆ ਹੀ ਨਹੀਂ ਉਹਨਾਂ ਦਾ, ਖਤਮ ਹੋ ਗਈ ਬਸ।
ਝਾੜ ਲੀਆਂ ਸਾਰੀ, ਪੱਕੀਆਂ ਬਹੁਤ ਪਰ ਜਾਮਣਾਂ ਉਰੇ।
ਅੰਦਰ ਮਿਰਚ ਨੂੰ ਠੂਠੀ ਹੈ,
ਹੂੰ।
ਅੰਦਰ ਮਿਰਚ ਨੂੰ ਠੂਠੀ ਲੱਗੀ ਹੋਈ ਹੈ।
ਹਾਂ, ਆਹ ਠੂਠੀ ਦੀ ਬਿਮਾਰੀ ਜਿਹੀ ਪਈ ਵੀ, ਇਹਦੇ ਪਰ ਸਪਰੇਅ ਹੋਣੀ ਆ ਤਾਂ ਫਲ ਪੈਣਾ ਇਹਨਾਂ ਨੂੰ। ਹੈ ਤਾਂ
ਉਹ ਤਾਂ ਜੀ ਪਈ ਵੀ ਤਾਂ ਹੈਗੀ ਉਹ।
ਥੋੜ੍ਹਾ ਥੋੜ੍ਹਾ ਫੁੱਲ ਪਿਆ, ਜਿਹੜੇ ਹਿਸਾਬ ਨਾਲ ਬੂਟੇ ਖੜ੍ਹੇ ਆ ਤਾਂ ਵੱਧ ਫਲ ਪੈਣਾ ਚਾਹੀਦਾ।
ਹੂੰ।
ਬਤਾਊਆਂ ਨੂੰ ਵੀ ਨਹੀਂ ਫਲ ਪਿਆ ਹੈਗਾ ਦੋ ਚ।
ਸਾਰੀ ਪਰ ਸਪਰੇਅ ਕਰਨਾ ਪੈਣਾ ਨਾ।
ਹਾਂ।
ਇਹਦੇ ਵਿੱਚ ਤਾਂ ਭਾਈ ਲੈ ਗਏ ਤੇ ਰਾਮਪੁਰ ਮੈਂ ਇੱਕ ਦਿਨ ਦੋ ਦਿਨ ਤੋੜ ਕੇ।
ਹੂੰ।
ਪਾਪਾ ਜੀ ਲੈ ਗਏ ਤੇ ਮਹਾ ਰਾਮਪੁਰ ਤੇ।
ਐ ਬੇਲ ਬੱਤੀ ਕਰੇਲੇ ਸਬਜ਼ੀ ਦੇ ਖਾਣ ਵਾਲੇ ਤੋੜਨ ਜੋਗੇ ਹੋਏ ਪਏ ਆ।
ਹੋਏ ਵੇ। ਕੱਲ੍ਹ ਪਰਸੋਂ ਤਾਂ ਬਣਾਣੇ ਹਾਲੇ ਅਸੀਂ ਕਰੇਲੇ। ਹਾਂ।
ਚਾਰ ਤਾਂ ਸਾਹਮਣੇ ਸਾਹਮਣੇ ਲਮਕਦੇ,
ਹਾਂ।
ਆਹ ਲਮਕਦਾ।
ਹਾਂ, ਕੱਲ੍ਹ ਨੂੰ ਪਾਪਾ ਜੀ ਡਿਊਟੀ
ਠੀਕ ਆ, ਪੱਕਣ ਨੂੰ ਤਿਆਰ ਆ।
ਹੂੰ।
ਡਿਊਟੀ ਲਾ ਦੇਣੀ ਪਾਪਾ ਜੀ ਦੀ ਕੱਲ੍ਹ ਨੂੰ।
ਆ ਲੈ, ਇਹ ਆ ਲੈ, ਬਸ ਦੋ ਦੋ ਦਿਨ ਦੇ ਵਿੱਚ
ਹੈਗੇ ਆ।
ਹੈਗੇ ਆ। ਉਹ ਆ ਚਾਰ ਪੰਜ ਤਾਂ ਉੱਪਰ ਆ।
ਦੋ ਦਿਨ ਦੇ ਆ, ਤਿੰਨ ਚਾਰ ਆਹ ਲੱਗੇ ਹੋਏ ਉੱਥੇ।
ਆਪਣੇ ਖਾਣ ਜੋਗੇ ਹੋ ਜਾਣੇ,
ਹਾਂ।
ਸ਼ੂਗਰ ਦੇ ਮਰੀਜ਼ਾਂ ਜੋਗੇ ਹੋ ਜਾਣੇ।
ਇਹ ਤਾਂ ਜੇ ਊਂ ਵੀ ਕਰੇ ਸਵੇਰੀਆਂ ਗ੍ਰਾਈਂਡ ਕਰਕੇ ਪੀ ਲਵੇ ਦੋ ਦੋ।
ਸੋਹਣਾ ਫਲ ਪਿਆ ਵਾ, ਆਹ ਤਿੰਨ ਚਾਰ ਇਕੱਠੇ ਹੀ ਆ। ਕਿਸੇ ਟਾਈਮ ਆ ਇਹਨੂੰ ਵੀ ਭੱਜੇ ਫਿਰਦੇ ਤੁਰੇ ਆਹ ਫਲਾਂ ਨੂੰ ਵੀ ਉੱਪਰ।
ਲਗਾਠ ਲਗਾਠ ਭਰੇ ਵੀ ਬਹੁਤ ਹੈ।
ਹਾਂ।
ਬਾਕੀ ਡੇਕ ਦੀ ਕੀਟਾਣੂ ਨਹੀਂ ਖਾ ਹੁੰਦੇ, ਬਾਕੀ ਸਾਰੇ ਦਰਖਤਾਂ ਦੇ ਫਲ ਖਾ ਹੁੰਦੇ ਆ।
ਹੂੰ। ਕੀਟਾਣੂ ਖਾਣੇ ਵਾਲੇ ਸੰਭਾਲਦੇ ਆ, ਸਾਂਭਣੇ ਵਾਲੇ ਜਿਹੜੇ ਆਪਾਂ ਨੂੰ ਪਾਈ ਨਹੀਂ ਗੌਰ ਕਰਦੇ, ਬਸ ਦਵਾਈ ਦੇ ਤੌਰ 'ਤੇ ਵੀ ਕੰਮ ਆਉਂਦੇ ਆ।
ਦਵਾਈ ਉਦੋਂ ਦਰਖਤਾਂ ਵਾਲਾ ਲੰਘਣ ਨੂੰ ਰਿਹਾ ਹੀ ਨਹੀਂ।
ਉਰੇ ਭਈਏ ਕੱਪੜੇ ਕੁੱਪੜੇ ਧੋਈ ਜਾਂਦੇ ਤੇ ਉਹਦੇ ਕਰਕੇ ਗਿੱਲਾ ਰਹਿੰਦਾ।
ਬਾਕੀ ਦਾ ਖਾਸਾ ਮੀਂਹ ਦੀ ਸੰਭਾਵਨਾ ਬਣੀ ਹੋਈ ਤਾਂ ਹੈਗੀ ਹੈ।
ਨਹੀਂ ਹੋ ਜਾਣਾ।
ਹੂੰ।
ਦੇਖੀ ਉਹ ਵੀ ਕਰਨਾ ਪੈਣਾ।
ਕਿਆ ਵੀ?
ਕੱਲ੍ਹ ਹੀ ਤਿਆਰ ਆ ਲੱਗੀ।
ਕੱਲ ਉਹ ਵੀ ਉਹਦੇ ਨਾਲ ਲੱਗ ਜਾਣੀ ਜਾ ਕੇ ਉੱਪਰ।
ਅੱਛਾ, ਉਹ ਹਾਂ, ਉਹ ਤਾਰਾਂ ਨੂੰ ਲੱਗਣੇ ਵਾਲੀ ਨਾ ਉੱਪਰ ਜਾ ਕੇ।
ਵੱਢੀ ਵੀ ਤਾਂ ਹੈਗੀ, ਟੱਕ ਮਾਰਿਆ ਵਾ ਇਹ।
ਅੱਛਾ।
ਹਾਂ, ਟਾਹਣੀ ਵੱਢੀ ਵੀ ਵਿਚਾਲੇ ਇੱਕ,
ਉਹਦੇ ਪਰਲੇ
ਹੁਣ ਜੜ ਤੇ ਹੀ ਵੱਢ ਹੋ ਜਵੇ ਤਾਂ।
ਉਹਦਾ ਜੜ ਤੇ ਹੀ ਵੱਢ ਹੋ ਜਾਵੇ।
ਆਹ ਤਾਂ ਦੂਰ ਨੂੰ ਨਿਕਲਦੀਆਂ, ਇੱਥੇ ਵੀ ਫਸਦੀਆਂ ਤਾਰਾਂ ਵਿੱਚ ਐਂ ਤਾਂ ਭਲਾ।
ਆ ਵੀ ਵੱਢਤੀਆਂ ਦੀ ਪਿਛਲੇ ਸਾਲ ਮੈਂ ਹੀ ਵੱਢੀਆਂ ਦੀਆਂ ਇਹ।
ਹੁਣ ਇਹਨਾਂ ਨੂੰ ਨਾ ਹੱਥ ਫਿਰਦਾ ਦੇ।
ਹੂੰ।
ਪੰਪ ਨੇ ਆਪਣਾ ਕੰਮ ਕਰਤਾ।
ਹਾਂ।
ਗਾਹਾਂ ਉਹ ਦੇਖ ਵੱਧਦੀ ਜਾ ਰਹੀ ਰੇਲ ਵਾਂਗੂ।
ਭਈਆ ਇੱਥੇ ਵੀ ਦਿਹਾੜੀ ਲਾਉਣੀ ਪੈਣੀ ਇੱਕ ਭਈਏ ਨੂੰ। ਨਹੀਂ ਆਪ ਝੱਟ ਮਾਰ ਜਾਂਗੇ ਦੇਖ ਕੇ, ਸਾਜਰੇ ਸਾਜਰੇ ਦਾ ਕੰਮ ਹੈ।
ਪੀਲੀਆਂ ਪੀਲੀਆਂ ਧਲੀਆਂ ਚ ਰੇਹ ਪਾ ਦੇਵੇ ਇੱਕ।
ਇਹ ਹੁਣ ਇਹ ਪਤਾ ਕਿਆ ਹੋਇਆ, ਹੁਣ ਜਿਹੜਾ ਲਾਸਟ ਪਹਿਲਾ ਰੇਹ ਤਾਂ ਮੈਂ ਆਪ ਪਾਇਆ, ਸਾਰਾ ਖੇਤ ਇੱਕ ਜਿਹਾ ਤਾ ਸਿਰੇ ਤੇ ਸਿਰੇ ਤੱਕ।
ਹੁਣ ਇਹ ਭਈਆਂ ਤੇ ਪਵਾਇਆ ਨਾ।
ਹੁਣ ਭਈਆਂ ਤੇ ਪਵਾਇਆ, ਹੁਣ ਭਈਆਂ ਦਾ ਤੈਨੂੰ ਪਤਾ ਹੀ ਹੈ ਫਿਰ। ਗੇਰ ਗਏ ਉਹ ਘੰਟੇ 'ਚ 5 ਕਿੱਲਿਆਂ ਦੇ ਵਿੱਚ, ਪਰ ਗੇਰਿਆ ਉਹਨਾਂ ਨੇ ਆਪਣੀ ਮਰਜ਼ੀ ਨਾਲ ਆ। ਮੈਂ ਪਵਾਈ ਵੀ ਫਾਂਟ ਮੈਂ ਗੇਰਿਆ ਵਾ ਐਸ ਲੋਟ ਚੜ੍ਹਦੇ ਤੇ ਛਿਪਦੇ ਨੂੰ, ਉਹਨਾਂ ਨੇ ਗੇਰਿਆ ਆ ਉੱਤਰ ਦੱਖਣ ਨੂੰ। ਉਹਦੇ ਕਰਕੇ ਹੁਣ ਉੱਧਰਲੀ ਸਾਈਡ ਨੂੰ ਫਾਟਾਂ ਝਾਕਦੀਆਂ ਜਿੱਧਰ ਨੂੰ ਉਹਨਾਂ ਨੇ ਗੇਰਿਆ ਵਾ। ਇਹ ਖੇਤ 'ਚ ਤਾਂ ਮੈਨੂੰ ਲੱਗਦਾ ਰੇਹ ਪਊਗਾ, ਬਾਕੀਆਂ 'ਚ ਤਾਂ ਸਹੀ ਸਹੀ ਲੱਗਦਾ ਮੈਨੂੰ, ਗਾਹਾਂ ਤਾਂ ਓਕੇ। ਹਾਂ।
ਪੰਜ ਟੋਟੇ ਹੋਰ ਗਏ, ਤਿੰਨ ਪਾ ਤੇਰੇ।
ਦੋ ਪੈ ਗਏ।
ਦੋ ਰੇਹ ਪੈ ਗਏ, ਨਾਲੇ ਉਹ ਪੈ ਗਿਆ ਤੇਰਾ।
ਪੈਣਾ ਹੀ ਹੈ।
ਹੈਂ?
ਤੀਆ ਤਾਂ ਪੈਣਾ ਹੀ ਹੈ ਫਿਰ ਤਾਂ।
ਲੋੜ ਹੀ ਨਹੀਂ ਯਾਰ, ਮੈਂ ਤਾਂ ਕਹਿੰਦਾ ਹੁਣ ਬਿਨਾਂ ਮਤਲਬ ਦੇ ਖਰਚਾ ਵਧਾਈ ਜਾਣਾ।
ਹੈਂ? ਰੇਹ ਨਾਲੇ ਫਸਲ ਹੁੰਦੀ ਹੈ।
ਹੁਣ ਵਿੱਚ ਤੂੰ ਜ਼ਿੰਕ ਪਾਤਾ, ਯੂਰੀਆ ਪਾਤਾ, ਇੰਨਾ ਕੁਛ ਪਾਤਾ, ਹੁਣ
ਇਹ ਪੂਰੀ ਡੋਜ਼ ਨਹੀਂ ਪਾਈ ਹੈਗੀ।
ਪਾਏ ਤਾਂ ਨਾ।
ਗਰਮੀ ਕਰਕੇ ਇਹ ਅਸਲ 'ਚ ਤਾਂ ਰੰਗ ਮੀਂਹ ਪੈਣਾ ਨਾ ਜਦ ਖੁੱਲ੍ਹ ਕੇ ਐਨ ਖੇਤ ਧਰਤੀ ਨੇ ਰੱਜਣਾ, ਜੀਰੀ ਦਾ ਰੰਗ ਬਣਨਾ ਫੇਰ।
ਇਹ ਤਾਂ ਗੱਲ ਹੈਗੀ।
ਹਾਂ, ਫੇਰ ਇਹਨੇ ਭੱਜਣਾ ਉੱਪਰ ਨੂੰ। ਆ ਜਿਹੜਾ ਹੁਣ ਆਪਾਂ ਧਰਤੀ 'ਚੋਂ ਪਾਣੀ ਕੱਢ ਕੱਢ ਕੇ ਲਾਈ ਜਾਂਦੇ ਆ, ਉਹ ਤਾਂ ਬਾਈ ਇਹਨਾਂ ਦੀ ਜਾਨ ਬਚਾਉਣ ਵਾਸਤੇ ਆ। ਆਹ ਤਾਂ ਬੇਲ ਥੱਲੇ ਨੂੰ ਉਤਰਨ ਲੱਗ ਗਈ, ਉੱਪਰ ਨੂੰ ਟੱਪ ਕੇ।
ਉਹ ਟੱਪ ਕੇ ਉੱਪਰ ਚੜ੍ਹ ਜਾਣੀ ਆ, ਪਰਲੇ ਪਾਸੇ ਚੜ੍ਹ ਗਈ ਇੱਧਰ।
ਹਾਂ।
ਉਹ ਚੜ੍ਹ ਗਈ ਉਹਦੇ ਉੱਪਰ, ਪਰਲੇ ਪਾਸੇ ਉੱਪਰ ਨੂੰ।
ਸਾਰੇ ਉੱਪਰ ਹੀ ਜਾਣੀ ਆ ਘੁੰਮ ਕੇ, ਇਹਨੇ ਮੂੰਹ ਮੋੜ ਲਿਆ।
ਉਹ ਗਈ, ਹਾਂ, ਟੀਨਾ ਗਿਣੀ ਨੂੰ। ਕੇਲਾ। ਹਾਂ।
ਬਾਉਣ ਲੱਗ ਗਿਆ, ਹੁਣ ਇਹਨੇ ਰਹਿਣਾ ਖਬਰ ਕਿੰਨੀ ਉਮਰ।
ਕਿਆ ਪਤਾ।
ਕਿਆ ਪਤਾ ਜੇ ਇਹਨੂੰ ਫਲ ਲੱਗੂਗਾ।
ਖਬਰ ਜੇ ਇੱਥੇ ਮੈਸਾਂ ਆਉਂਦੀਆਂ ਕੱਦੀਆਂ ਖਾ ਖੂ ਜਾਣਾ ਸਾਰਾ ਉਹਨੇ ਖੁੱਲ੍ਹ ਕੇ।
ਹਾਂ।
ਪਹਿਲਾਂ ਦਿਨਾਂ ਤਾਂ ਮੈਂ ਸਾਰਾ ਲੈ ਕੇ ਦੇਖਾ।
ਹਾਂ, ਪਹੁੰਚ ਮਹੀਨਾ ਹੋ ਗਿਆ ਤਾ ਪਿਛਲੇ ਸਾਲ, ਇੱਕ ਮਹੀਨੇ ਦੇ ਉੱਪਰ ਹੋ ਚੱਲਿਆ, 10, 11, 12 ਤਰੀਕ ਜੇ ਨੂੰ ਹੋਇਆ ਤਾ ਇਹ ਮਹੀਨੇ ਦੇ ਵਿੱਚ ਪਿਛਲੇ ਸਾਲ ਕੰਮ। ਕਿਆ ਉਰੇ ਪਾਣੀ ਓ ਪਾਣੀ ਘੁੰਮ ਗਿਆ ਤਾ, ਦੇਖ ਲੈ 2-2 ਫੁੱਟ ਆਹ ਗੇਟ ਕੋਲ ਨੂੰ ਉਰੇ ਸਾਰੇ ਹੀ। ਇਹ ਤਾਂ ਇਹਨਾਂ ਨੇ ਅੱਜੇ ਕਰੀ ਵੀ ਲੱਗਦੀ ਮੈਨੂੰ ਸਫਾਈ, ਪਹਿਲਾਂ ਨਹੀਂ ਸੀ ਹੈਗਾ ਇਹ ਕੰਮ। ਪਾਪਾ ਜੀ ਨੇ ਆਹ ਡੇਕ ਦੇ ਗਿਣਵੇਂ ਦਿਨਾਂ 'ਚ ਕਾਇਮ ਕਰਤੀ।
ਜ਼ਰੂਰੀ ਢੱਕਣ ਨਾਲੇ।
ਮੈਨੂੰ ਐਂ ਲੱਗਦਾ ਵੀ 6 ਇੰਚੀ ਬੋਰ ਦਾ ਹੀ ਬੰਦ ਕਰਨ ਨੂੰ, 6 ਇੰਚੀ ਬੋਰ ਦਾ ਬੰਦ ਕਰਨ ਨੂੰ ਹੈ।
ਇਹ ਵੀ ਹੋ ਸਕਦਾ।
ਹਾਂ।
ਜਾਂ ਮੈਨੂੰ ਉਹ ਲੱਗਦਾ ਜਿਹੜੀ ਉਹ ਡਰਮ ਜਿਹੜੀਆਂ ਉਹਦੇ ਕੈਮੀਕਲ ਵਾਲੇ।
ਉਹ ਵੀ ਜਾਣੀ ਜਿੱਕਣਾ ਹੁਣ ਹਸਵੀਰ ਕੋਲ ਟੈਂਕੀ ਜਿਹੜੀ, ਉਹਦੇ ਉੱਪਰ ਦਾ ਵੀ ਉਹ।
ਆਹ ਡੇਕ ਆ ਸਰਬਜੀਤ, ਆ ਖੜੀ ਆ ਡੇਕ, ਦੇਖ ਲੈ। ਇੱਕ ਡੇਕ ਉਹ ਖੜੀ ਆ, ਦੋਹੇ ਭੈਣਾਂ ਇਹ। ਉਹਨੂੰ ਪਾਣੀ ਨਹੀਂ ਮਿਲਿਆ ਟਾਈਮ ਨਾਲ, ਨਾ ਉਹਦੇ 'ਚ ਕੋਈ ਖੁਰਾਕ ਪਈ ਆ। ਇਹਦੇ 'ਚ ਪਾਪਾ ਜੀ ਨੇ ਖੁਰਾਕ ਪਾ ਪੂ ਕੇ ਬੈਠਣ ਜੋਗਾ ਕੰਮ ਕਰ ਲਿਆ। ਪਿਛਲੇ ਸਾਲ ਇੱਧਰ ਦੀ ਆ ਬਿੰਦਰ ਵਾਲੀ ਡੇਕ, ਉਹਨੇ ਪਟਾਤੀ ਜੀ ਉਰੇ ਤੇ, ਪਟਾ ਕੇ ਫਿਰ ਆਹ ਡੇਕ ਹੁਣ ਕਾਇਮ ਹੋ ਗਈ ਬੈਠਣ ਨੂੰ ਉਰੇ। ਪੱਤਾ ਲਪੇਟ ਮੀਂਹ ਨੇ ਧੋਤੀ, ਜਿੱਦਣ ਉਰੇ ਮੀਂਹ ਪਿਆ ਨਾ, ਤਾਂ ਹੀ ਚਮਕਦੇ ਵਿੱਚ ਵਿੱਚ ਚਿੱਟੇ ਧਾਨ ਕਿਤੇ ਕਿਤੇ। ਜੇ ਮਰੀ ਆ ਉਹ ਤਾਂ ਚਮਕਦੀ, ਜੇ ਮਰਦੀ ਨਾ ਫਿਰ ਤਾਂ ਦਿਖਣੀ ਓ ਨਹੀਂ ਤੀ ਇਹ। ਪੱਤਾ ਛਾਣ ਜਾ ਉੱਪਰ ਤੇ ਹੋਇਆ ਵਾ ਜਿਹੜਾ। ਹੁਣ ਤਾਂ ਸਾਰੀ ਪਲਾਟ ਇੱਕ ਜਿਹੀ ਲੱਗਣ ਲੱਗ ਗਿਆ ਜਿੱਥੇ ਤੱਕ ਨਿਗਾਹ ਜਾਂਦੀ ਹੈ ਟੋਟਲੀ। ਹਾਂ, ਹੁਣ ਤਾਂ ਐਂ ਲੱਗਦਾ ਵੀ ਸਾਰੀ
ਹਰੀਓ ਹਰੀ ਕਰਤੀ ਲੋਕਾਂ ਨੇ, ਦੇਖ ਲੈ।
ਹਾਂ।
ਦੇਖਿਆ ਜਾਵੇ।
ਹਾਂ।
ਮੈਂ ਕਿਹਾ ਜੇ ਦੇਖਿਆ ਜਾਵੇ ਉੱਪਰ ਤੇ ਜੇ ਫੋਟੋਆਂ ਖਿੱਚਣ, ਧਰਤੀ ਹਰੀਓ ਹਰੀ ਕਰਤੀ ਕਿਸਾਨਾਂ ਨੇ।
ਹਾਂ।
ਦਰਖਤ ਵੀ ਹਰੇ, ਸਾਰਾ ਕੁਝ ਹਰਾ ਹਰਾ ਹੀ ਝਾਕਦਾ।
ਲੈ ਵੀ ਜੀਰੀ ਐਤਕੀ ਮਹਾਰਾਜ ਦੀ ਕਿਰਪਾ ਨਾਲ ਸੋਹਣੀ ਹੈ। ਬੀਜ ਇਹ ਘਰ ਦਾ ਹੀ ਹੈ ਸਾਡੇ, ਹਾਈਬ੍ਰਿਡ ਬੀਜ ਰੱਖਿਆ ਹੋਇਆ ਤਾਂ। ਹੁਣ ਫਲ ਪਰ ਦੇਖਦੇ ਆ ਜਾ ਕੇ ਵੀ ਫਲ ਪੈਂਦਾ ਇਹਨੂੰ ਕਿ ਨਹੀਂ ਪੈਂਦਾ। ਜੇ ਫਲ ਪੈ ਗਿਆ ਗਾਹਾਂ ਵਾਲੇ ਸਾਲ ਨੂੰ, ਫਿਰ ਮਾਲ ਵਾਲੇ ਤਾਂ ਸਾਰੇ ਜ਼ਿਮੀਂਦਾਰ ਆਪਣੇ ਘਰ ਦੇ ਹੀ ਰੱਖੋਗੇ, ਬਾਕੀਆਂ ਦਾ ਪਤਾ। ਹਾਂ, ਆਹ ਖੇਤ 'ਚ ਤਾਂ ਸੁੱਕੇ ਹੀ ਨਹੀਂ।
ਅੱਛਾ।
ਇਹ 'ਚ ਤਾਂ ਜਿੱਦਣ ਦੀ ਜੀਰੀ ਲਾਈ ਉਦਣ ਤਾਂ ਸੁੱਕੇ ਹੀ ਨਹੀਂ ਹੈਗਾ। ਉਹ ਗਾਹਾਂ ਵਾਲੇ ਖੇਤਾਂ 'ਚ ਸੁੱਕ ਲਿਆ, ਉਹ ਉੱਪਰਲੇ 'ਚ ਗਬਲੇ 'ਚ, ਇਹਦੇ 'ਚ ਵੀ ਸੁੱਕ ਲਿਆ। ਉਹ ਥੱਲੜਿਆਂ 'ਚ ਧੱਕੇ ਨਾਲ ਸੁਕਾਇਆ ਤਾਂ ਹੁਣ ਵੀ ਉਹਨਾਂ 'ਚ ਪਾਣੀ ਪੂਰਾ ਖੜਾ। ਬਾਕੀ ਮਿਹਨਤ ਵੀ ਬਹੁਤ ਕਰੀ ਚੀਮੇ ਬਾਈ, ਮੈਂ ਐਵੇਂ ਕਹਿ ਦੇਵਾਂ, ਐਤਕੀ ਰੇਹ ਰੂਹ ਦਾ ਤਾਂ ਐਨ ਪੂਰਾ ਟਾਈਮ ਟੂ ਟਾਈਮ ਧਿਆਨ ਰੱਖਿਆ, ਫਰਕ ਆ ਉਹ ਚੀਜ਼ ਦਾ ਬਹੁਤ। ਇੱਕ ਦੋ ਦਿਨ ਅੱਗੇ ਪਿੱਛੇ ਹੋਣ ਦਿੱਤਾ ਰੇਹ, ਜ਼ਿਆਦਾ ਨਹੀਂ ਹੋਣ ਦਿੱਤਾ, ਨਹੀਂ ਤਾਂ ਅੱਗੇ। ਹਾਂ।
ਸਪਰੇਅ ਇੱਕ ਗੇਲਾ ਹੋਰ ਹੋ ਜਾਵੇ, ਸਾਈਡਾਂ ਪਰ ਕੱਖ ਹੋ ਗਿਆ ਨਾ ਦੁਬਾਰਾ।
ਇਹ ਤਾਂ ਚੱਲ ਹੋ ਜੂ, ਇਹ ਤਾਂ ਹੁਣ ਉਹ ਭਈਏ ਨੂੰ ਵਿਚਾਰੇ ਨੂੰ ਕਿਤੇ ਕੰਮ ਮਿਲਦਾ ਨਹੀਂ, ਆਪਾਂ ਧੱਕੇ ਨਾਲ ਦਿਹਾੜੀ ਪਰ ਲਾਇਆ ਵਾ, ਉਹਨੂੰ ਉਰੇ ਲਾ ਦਾਂਗੇ ਵੀ ਵਿਹਲਾ ਬੈਠੂਗਾ ਕਿਤੇ ਨਹੀਂ। ਜਿਹੜਾ ਆਇਆ ਹੁਣ ਰੋਟੀਆਂ ਖਾਈ ਜਾਊ ਚਾਰ। ਚੀਮਿਆ, ਤੇਰੇ ਵਾਲਾ ਬੀਜ ਆ ਨਾਮੀ ਨੂਮੀ, ਕਿਹੜਾ ਤਾਂ ਉਹ? ਕਵੇਰੀ। ਉਹੀ ਬੀਜ ਆ, ਐਨ ਪੂਰਾ ਕਾਇਮ ਹੋਇਆ ਪਿਆ। ਉਧਰ 26 ਵੀ ਪੂਰਾ ਕਾਇਮ ਖੜਾ। ਉਹ ਥੱਲੇ ਦੂਆ ਖੜਾ ਜਿਹੜਾ ਤੇਰਾ ਕਿਹੜਾ ਉਹ ਆ ਤੇਰੀ 34.25, ਉਹਨੇ ਤਾਂ ਬੂਝਾ ਪਾ, ਉਹਨੇ ਤਾਂ ਧਰਤੀ ਲੁਕੋ ਲਈ ਐਨ। ਆਹ ਤਾਂ ਆਪਾਂ ਉੱਚੀ ਜਗ੍ਹਾ ਖੜੇ ਤਾਂ ਇੱਥੇ ਥੋੜਾ ਬਹੁਤਾ ਪਾਣੀ ਦਿਖੀ ਜਾਂਦਾ। ਜੇ ਨੀਵੀਂ ਜਗ੍ਹਾ ਬਰਾਬਰ ਖੜ ਕੇ ਤਾਂ ਧਰਤੀ ਸਾਰੀਆਂ ਜੀਰੀਆਂ ਨੇ ਲੁਕੋ ਲਈ। ਹੁਣ ਟਾਈਮ ਵੀ ਬਹੁਤ ਹੋ ਗਿਆ ਲੱਗੀਆਂ ਨੂੰ।
ਹੂੰ।
ਇਹਨੇ ਧਰਤੀ ਲੁਕੋਈ ਵੀ, ਇਹਨੇ ਨਹੀਂ ਲੁਕੋਈ ਵੀ।
ਪਰ ਇਹ ਲੇਟ ਆ, ਬਹੁਤ ਪਹਿਲਾਂ ਦੀ ਲੱਗੀ ਵੀ ਆ।
ਆਹੋ, ਤੂੰ ਕਹਿੰਦਾ
ਇਹਦਾ 7 ਦਿਨ ਦਾ ਫਰਕ ਆ ਮੈਨੂੰ ਲੱਗਦਾ ਘੱਟੋ ਘੱਟ।
ਕਹਿੰਦਾ ਵੀ ਉੱਚੀ ਹੋਣ ਕਰਕੇ ਦਿਖਦੀ, ਇਹਨੇ ਲੁਕੋਈ ਵੀ ਧਰਤੀ।
ਹਾਂ, ਉਹਦਾ ਜੀਰੀ ਦਾ ਊਂ ਵੀ 7 ਦਿਨ ਦਾ ਫਰਕ ਆ, ਬਿੰਦਰ ਦਾ 5 ਦਿਨ ਦਾ ਫਰਕ ਆ। ਨਹੀਂ, ਇਹਦਾ ਤਾਂ ਮੈਂ ਕਹਿੰਦਾ 12, 12 ਨਹੀਂ, 7, 3, 10, 3 ਦਿਨ ਬਾਅਦ। 7 ਦਿਨ ਪਹਿਲਾਂ ਜਿਹੜੀ ਉਹ ਲੱਗੀ ਵੀ, ਉਹ ਥੱਲੇ ਲੁਕੋਈ ਵੀ ਉਹਨੇ ਧਰਤੀ ਥੱਲੜੀ ਨੇ, ਪਰੇ ਵਾਲੀ ਨੇ। 7 ਦਿਨ ਬਾਅਦ ਉਹ ਲੱਗੀ, 3 ਦਿਨ ਦਾ ਗੈਪ ਪੈ ਕੇ ਫਿਰ ਆਹ ਲੱਗੀ ਉਹ ਤੋਂ ਬਾਅਦ। ਚੱਲ ਹੁਣ ਰੂਹ ਖੁਸ਼ ਹੋਈ ਜਾਂਦੀ ਦੇਖ ਦੇਖ ਕੇ।
ਉਹ ਤਾਂ ਜਿਹੜੀ ਲੱਗ ਗਈ ਨਾ ਇੱਕ ਵਾਰ ਡੱਕਾ, ਉਹਨੇ ਹੋਣਾ ਹੀ ਆ, ਟਾਈਮ ਗੱਲ ਆਪੇ ਹੋ ਜਾਣਾ।
ਹਾਂ।
ਆਪਣੀ ਮਿਹਨਤ ਦੇ ਵਿੱਚ ਕਮੀ ਨਾ ਰੱਖੋ, ਪਾਣੀ ਧਾਣੀ ਟਾਈਮ ਗੱਲ ਲਾਈ ਜਾਓ, ਰੇਹ ਪਾਣੀ ਟਾਈਮ ਦਾ ਪਾਈ ਜਾਓ। ਬਾਕੀ ਅੱਜ ਐਤਕੀ ਕੁਦਰਤ ਨੇ ਮੀਂਹ ਨਹੀਂ ਪਾਏ ਉਹਨੇ ਜਿੰਨੇ ਚਾਹੀਦੇ ਤੇ ਜਿਤਨਾ ਹੁਣ ਗਰਮੈਸ਼ ਫੁੱਲ ਹੈ। ਮੈਂ ਫੇਰ ਕਹਿੰਦਾ ਇੱਕ ਵਾਰ ਵੀ ਜ਼ਰੂਰ ਮੈਨੂੰ ਲੱਗਦਾ ਵੀ ਮੀਂਹ ਅੱਜ ਰਾਤ ਨੂੰ ਆਊਗਾ ਹੀ ਆਊਗਾ।
ਵਧੀਆ ਪੈ ਜਾਵੇ। ਚੱਲੀਏ ਫਿਰ ਹੁਣ।
ਹੋਰ ਕਿਆ।
ਬਸ ਲੱਗ ਗਿਆ ਸਾਡਾ ਜੀ ਦੌਰਾ, ਅਸੀਂ ਕਰ ਲਿਆ। ਉਰੇ ਤਾਂ ਪਾਪਾ ਜੀ ਆਉਂਦੇ ਆ, ਮੈਂ ਵੀ ਗੇੜਾ ਮਾਰ ਜਾਂਦਾ। ਬਾਈ ਕਹਿੰਦਾ ਵੀ ਅੱਜ ਗੇੜਾ।
ਕਿਆ ਗੱਲ?
ਇਹ ਕਹਿੰਦੇ ਜੀ ਮਿੱਠੇ ਚੌਲ ਖਾ ਕੇ ਜਾ।
ਬਾਈ ਵੀ ਖਾਊਗਾ ਫਿਰ, ਬਾਈ ਨੂੰ ਵੀ ਲਾ ਲਓ ਕੋਲ ਨੂੰ ਖਾਣ ਨੂੰ। ਮਿੱਠੇ ਚੌਲ ਕਾਹਦੇ ਕਾਹਦੇ ਨਾਲ ਦੇ ਲੱਭੇ?
ਇਹ ਖਵਾਜੇ ਮੱਥਾ ਟੇਕਿਆ, ਕਹਿੰਦੇ ਮੀਂਹ ਪੈ ਜਾਵੇ, ਮੌਸਮ ਹੋ ਜਾਵੇ ਠੰਡਾ ਹੈ।
ਮੌਸਮ ਠੰਡਾ ਹੋ ਜਾਵੇ ਜੀ, ਗਰਮੀ ਬਹੁਤ ਆ।
ਜੀਰੀ ਵੀ ਪਲ ਜਾਵੇ।
ਜੀਰੀ
ਜੀਰੀ ਵੀ ਪਲ, ਸਾਰੇ ਜਵਾਕ ਚੱਲੇ ਵੀ ਪਲ ਜਾਵੇ। ਵਾਹਿਗੁਰੂ ਸਤਨਾਮ। ਇਹ ਮੈਨੂੰ ਲੱਗਦਾ ਤੁਸੀਂ ਹੁਣੇ ਬਣਾਏ ਵੇ, ਗਰਮ ਗਰਮ ਹੈ।
ਗਰਮੇ ਰੱਖੇ ਦੇ।
ਹਾਂ।
ਹਾਂ, ਹੁਣੇ ਬਣਾਏ ਆ।
ਲੇਟ ਹੀ ਕਰ ਲਿਆ ਕੰਮ ਤੁਸੀਂ, ਦਿਨ ਚ ਕਰਨਾ ਤਾਂ ਹੁਣ ਆਇਆ ਟਾਈਮ, ਤੁਹਾਨੂੰ ਸੰਗਤ ਘੱਟੇ ਮਿਲਣੀ ਛਕਣੇ ਵਾਲੀ।
ਹਾਂ, ਇਹ ਤਾਂ ਚਲੋ, ਜਿਹਦੇ ਭਾਗਾਂ ਚ ਉਹਨੇ ਛਕੇ ਲੈਣੇ ਜੀ।
ਹਾਂ। ਇਹਦਾ ਹੈ, ਜਿਹਦੇ ਭਾਗਾਂ ਚ ਉਹਨੇ ਛਕੇ ਲੈਣੇ। ਬਾਕੀ ਗੱਲ ਸਹੀ। ਪ੍ਰਸ਼ਾਦ ਹੁਣ ਉਹ ਮੁੰਡਾ।
ਕੱਲ੍ਹ ਜਾਂ ਪਰਸੋਂ ਨੂੰ ਟਰਾਲੀ ਲੈ ਆਈ ਆਪਣਾ।
ਚੱਲ ਛਕੋ ਭਾਈ ਮਿੱਠੇ ਚ।
ਇਹ ਤੁਹਾਡੇ ਭਾਗਾਂ ਦੇ ਤੇ।
ਹਾਂ।
ਤੁਹਾਡੇ ਭਾਗਾਂ ਦੇ ਤੇ।
ਮੈਂ ਨਾ ਟਾਈਮ ਨਾਲ ਮੂਹਰੇ ਟੱਕਰ ਗਿਆ ਸੀ।
ਟਾਈਮ ਨਾਲ ਮੂਹਰੇ ਟੱਕਰ ਗਏ।
ਹਾਂ।
ਨਹੀਂ, ਲੰਘ ਗਏ ਤਾਂ ਲੰਘ ਗਏ ਤੇ।
ਲੰਘ ਤਾਂ ਲੰਘ ਤੇ ਹੈਗੇ, ਹੈਗੇ ਜੀ ਮੇਰੇ ਕੋਲ। ਉਧਰ ਵੀ ਦਿਓ। ਛਕੋ ਜੀ ਸਾਰੇ।
ਰੋਜ਼ ਖਾ ਜਾਓ। ਇੱਕ ਹੋਰ ਪੰਗਾ ਹੋਇਆ ਬਾਈ ਦੇ।
ਹਾਂ।
ਬਾਈ ਨੇ ਕਰਿਆ ਆਪਣਾ 110 ਬੀਜ ਲਾਇਆ ਉਹਦਾ ਝੋਨੇ ਦਾ।
ਹਾਂ।
ਕਹਿੰਦਾ ਮੈਂ ਕਿਸੇ ਦੇ ਪਿੱਛੇ ਲੱਗ ਕੇ ਲਾ ਲਿਆ, ਕਹਿੰਦਾ ਹੁਣ ਮੈਂ ਪਛਤਾਉਂਦਾ। ਮੈਂ ਕਿਹਾ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ।
ਹੁਣੇ ਨਿੱਸਰ ਲੱਗਿਆ ਮੈਨੂੰ ਸ਼ੱਕ।
ਤਾਂ ਸਹੀ ਤੀ। ਇੱਕ ਸੁਣ ਲਾ, ਮੈਨੂੰ ਬੰਦਾ ਕਹਿੰਦਾ ਵੀ ਮੈਂ ਰੇਂਜਰ ਕਰਕੇ ਇੱਕਣੇ ਲਵਾ ਦੇਣੇ ਆਪਣੇ ਮਾਹਲਾ ਪਿੰਡ ਦੇ ਹੀ ਤਾਂ।
ਹਾਂ।
ਠੀਕ ਹੈ ਜੀ। ਉਹ ਕਹਿੰਦਾ ਮੈਂ ਰੇਂਜਰ ਕਰਕੇ ਨਾ, ਮਤਲਬ ਕਹਿੰਦਾ ਕੱਦੂ ਨਹੀਂ ਕਰਨਾ ਇੱਕਣੇ। ਆਹ ਕੱਦੂ ਕਰ ਵੀ ਲਿਆ।
ਅੱਛਾ।
ਆਪ ਕੱਦੂ ਕਰਕੇ ਲਾਇਆ।
ਹਾਂ, ਸਾਨੂੰ ਫਸਾ ਤਾ ਗਾ।
ਸੁੱਕੇ ਚ ਲਾਉਣ ਲੱਗਿਆ ਤਾਂ।
ਹੋਰ?
ਸੁੱਕੇ ਚ?
ਹਾਂ।
ਹਾਂ, ਸੱਚ ਆ ਗੱਲ ਇਹ।
ਗੱਲ ਸਹੀ ਆ।
ਹਾਂ।
ਪ੍ਰਧਾਨ ਵਾਲੇ ਖੇਤ।
ਹਾਂ।
ਉਹ ਤੁਸੀਂ ਇਦਾਂ ਕਰਿਓ, ਤੁਸੀਂ ਡੱਕੇ ਤਾਂ ਤੋੜ ਕੇ ਲੈ ਕੇ ਆਏ ਆ ਜਿਹੜੇ ਤੁਸੀਂ ਜਾਂ ਦੁਕਾਨਦਾਰ ਨੂੰ ਵੀ, ਚਲੋ ਦੁਕਾਨਦਾਰਾਂ ਨੂੰ ਵੀ ਇੰਨਾ ਪਤਾ ਨਹੀਂ, ਜੇ ਕੱਲ੍ਹ ਨੂੰ ਤੁਸੀਂ KVK ਜਾ ਆਓ ਨਾ ਮਾੜਾ ਜਿਹਾ ਕੁ। ਹਾਂ। ਡਾਕਟਰ ਬੜੇ ਹੈਵੀ ਉੱਥੇ, ਕੋਈ ਪੈਸਾ ਨਹੀਂ ਲੈਂਦੇ, ਜਾ ਕੇ ਦਿਖਾਓ, ਹੁਣ ਨਾਲ ਦੀ ਨਾਲ ਤੁਹਾਨੂੰ ਹੱਲ ਦੱਸਣਾ, ਕਿਉਂਕਿ ਡਾਕਟਰ ਆ ਉਹ ਫਿਰ ਵੀ। ਇਹ ਤਾਂ ਚੱਲ ਦਵਾਈਆਂ ਨੇ ਐਕਸਪੈਰੀਮੈਂਟ ਵਾਸਤੇ ਚੱਕ ਕੇ ਦੇ ਦੇਣੀ, ਤੁਹਾਡੀ ਠੀਕ ਹੋ ਗਈ ਤਾਂ ਵੀ ਠੀਕ ਹੈ, ਨਹੀਂ ਨਾ ਸਹੀ।
ਜੇ
ਦੇ ਵੀ ਦੇਣਾ, ਹਾਂ, ਉਹਨਾਂ ਨੇ ਦੇ ਵੀ ਦੇਣਾ।
ਦੋ ਕੁ ਕਿਆਰਾਂ ਨੂੰ ਕਿੱਲਾ ਕਾ ਹੈ, 110 ਬੀਜ ਆ। ਬਸ ਇਹ ਲੱਗਦੇ ਹੀ ਆ।
ਉਹੀ ਲੱਗ ਜੇ ਝਾਕਦਾ। ਮੈਂ ਕਈ ਵਾਰ ਮੈਂ ਵੀ ਨੋਟ
ਤੁਹਾਡੇ ਲਾਗ ਲਾਏ ਵਾ, ਉਹ ਵੀ ਲੱਗੇ ਆ।
ਨਹੀਂ, ਮੈਂ ਕਈ ਵਾਰ ਸੋਚਦਾ ਵੀ ਤੁਸੀਂ ਇੰਨੀ ਮਿਹਨਤ ਕਰਨ ਵਾਲੇ ਬੰਦੇ, ਵੀ ਜੀਰੀ ਦਾ ਹਾਲ ਕਿਆ ਹੋ ਗਿਆ ਇਹਦਾ। ਹਾਂ, ਇਹ ਹੁਣ ਆਏਂ ਨਹੀਂ ਪਤਾ ਸਾਲਾ ਬੀਜ ਇਹੋ ਜਿਹਾ ਲੱਗ ਗਿਆ।
ਹੋਰ ਲਾਗ ਦੂਜੇ ਪਾਸੇ ਜੀਰੀ ਲਾਈ ਆ, ਬਹੁਤ ਵਧੀਆ।
ਹਾਂ।
ਰੂਹ ਖੁਸ਼ ਕਰਦੀ ਹੈ ਖੇਤ ਮਾ ਜਾਏ ਤੇ।
ਇਹਨੂੰ ਦੇਖ ਕੇ ਰੋਣਾ, ਸੜਕ 'ਤੇ ਊਂ ਇੱਕ ਸੜਕ ਪਰ ਆ।
ਇੱਕ ਹੈ ਸੜਕ ਪਰ ਆ।
ਹਾਂ, ਅਗਲਾ ਵੀ ਦੇਖ ਕੇ ਕਹਿੰਦਾ ਵੀ ਪਤਾ ਨਹੀਂ ਬੇਗੌਰੀ ਹੋ ਗਈ, ਐ ਨਹੀਂ ਪਤਾ ਬੀਜ 'ਚ ਨੁਕਸ ਆ। ਇਹ ਚੱਲ, ਉਹ ਤੁਸੀਂ KVK ਜਾਇਓ, ਡਾਕਟਰ ਨੂੰ ਉੱਥੇ ਹੀ ਮਿਲ ਲਿਓ, ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵੀ ਕਿਆ ਘਾਟ ਵਾਧਾ, ਕਿਆ ਪੈਣਾ ਇਹਦੇ 'ਚ, ਕਿਆ ਨਹੀਂ। ਹਾਂ, ਉੱਥੇ ਹੀ ਜਾਇਓ।
ਬਾਬੇ ਚਲੇ ਜਾਣਾ ਸਰ ਤੁਹਾਨੂੰ। ਠੀਕ ਹੈ, ਡਿਊਟੀ ਦੇ ਪਾਬੰਦ ਹੋ ਤੁਸੀਂ ਪੂਰੇ। ਬਹੁਤ ਵਧੀਆ ਗੱਲ ਆ। ਡਿਊਟੀ ਡਿਊਟੀ ਆ।
ਹਾਂ, ਮਹਾਰਾਜ ਇਹੋ ਜਿਹੀ ਡਿਊਟੀ ਸਭ ਦੀ ਲਾਵੇ ਗੁਰੂ ਘਰ ਚ ਸੇਵਾ ਵਾਲੀ।
ਹਾਂ।
ਹਾਂ।
ਇੱਥੇ ਚੌਲਾਂ ਦਾ ਨਾਮ ਲਿਆ, ਦੇਖੋ ਚੌਲਾਂ ਵਾਲੇ ਪਾਸੇ ਨੂੰ ਕੋਈ ਨਹੀਂ ਹੈ।
ਹਾਂ, ਇੱਧਰ ਨੂੰ ਕੋਈ ਨਹੀਂ ਹੈਗਾ ਜੀ।
ਇੱਕ ਪੈਪ ਹੋਰ ਪਵਾ ਦੇਣਾ ਜਾਂ ਬੋਰ ਡੂੰਘਾ ਕਰਾ ਦੇਣਾ।
ਹਾਂ।
ਮੈਂ ਕਰ ਦੂੰ, ਮੈਂ ਉਹ ਕਰ ਦੂੰ।
ਹਾਂ। ਨੂੰ ਨਹੀਂ ਹੈਗਾ।
ਪਰ ਚੌਲਾਂ ਨਹੀਂ।
ਹਾਂ।
ਦੇਖੋ, ਮੈਂ ਛੋਟਾ ਜਿਹਾ ਤਾ।
ਹਾਂ।
ਉਦੋਂ ਸੁਣਦੇ ਤੇ ਵੀ ਫਲਾਣੇ ਪਿੰਡ ਜੱਗ ਆ।
ਹਾਂਜੀ।
ਖਾਣ ਜਾਂਦੇ ਤੇ।
ਹਾਂਜੀ।
ਦੇਖਦੇ ਤੇ ਕੋਈ ਗੱਲ ਨਹੀਂ। ਉਹ ਸਾਈਕਲ
ਕਰਦਾ ਸਾਈਕਲ ਸਾਈਡ ਮਾੜਾ ਜਿਹਾ।
ਹੁਣ ਜੱਗ ਵਾਲਾ ਕੰਮ ਖਤਮ ਹੈ ਜੀ।
ਕੋਈ ਲੈਂਦਾ ਨਾ, ਨਾ।
ਕੋਈ ਨਹੀਂ ਲੈਂਦਾ ਨਾ। ਸਭ ਆਪਣੇ ਆਪਣੇ ਕੰਮਾਂ 'ਚ ਉਲਝੇ ਪਏ ਆ।
ਉਹ ਸਮੇਂ ਤੇ, ਜਿਹੜੇ ਸਮੇਂ ਦੀ ਗੱਲ ਤੁਸੀਂ ਕਰਦੇ ਸੀ ਤਾਂ ਜਮੇ ਜਵਾਕ ਤੇ, ਚਲੋ ਤੁਸੀਂ ਫਿਰ ਵੀ ਉਡਾਰ ਹੋਵੋਗੇ ਉਸ ਸਮੇਂ। ਜਾਂ ਚੌਥੇ ਪੰਜਵੇਂ ਪਿੰਡ ਪਤਾ ਲੱਗਦਾ ਤਾ ਵੀ ਉੱਥੇ ਅਖੰਡ ਪਾਠ ਸਾਹਿਬ ਹੋਇਆ, ਜਲੇਬੀਆਂ ਚੱਲਣੀਆਂ, ਆਹਾ ਹਾ। ਐਂ ਕੰਨ ਖੜੇ ਹੋਣੇ, ਜੋਟੀ ਬਣਾ ਕੇ ਜਾਣਾ ਉੱਥੇ, ਹੈ ਨਾ?
ਜਲੇਬੀ ਤਾਂ ਬਹੁਤ ਦੂਰ ਦੀ ਗੱਲ ਹੈ, ਮਤਲਬ ਮੈਂ ਤਾਂ ਸਭ ਤੋਂ ਬਹੁਤ ਬੜਾ।
ਹਾਂ।
ਚੌਲਾਂ ਦਾ ਮਿੱਠੇ ਜੱਗਾਂ ਦਾ ਹੀ, ਮਤਲਬ ਮਿੱਠੇ ਚੌਲਾਂ ਦੇ ਹੀ ਕਰਿਆ ਵਾ ਨਾ ਲੰਗਰ ਲਾਇਆ ਜੱਗ, ਤਾਂ ਉੱਥੇ ਨੂੰ ਲੋਕ ਜਾਂਦੇ ਤੇ।
ਹਾਂ।
ਵੀ ਜੱਗ ਖਾ ਕੇ ਆਉਣਾ, ਜੱਗ ਆ ਫਲਾਣੇ ਪਿੰਡ।
ਹਾਂ।
ਜੱਗ ਦਾ ਨਾਂ ਐਡਾ ਬੜਾ ਤਾ।
ਕਿਤੇ ਟਾਵਾਂ ਟਾਵਾਂ ਹੁੰਦਾ ਤਾ।
ਹਾਂ।
ਬਹੁਤ ਸ਼ਰਧਾ ਹੁੰਦੀ ਸੀ, ਸੁਣਦੇ ਤੇ।
ਹਾਂ।
ਉਹ ਗੱਲ ਹੈਗੀ ਤੀ।
ਹਾਂ, ਹੁਣ ਨਹੀਂ ਹੈ।
ਹੁਣ ਤਾਂ ਇੱਥੇ ਵੀ ਬੰਦੇ ਨੂੰ ਘੇਰ ਕੇ ਖਿਲਾਉਂਦੇ ਅਸੀਂ।
ਹਾਂ।
ਅਗਲਾ ਕਹਿੰਦਾ ਹੱਥ ਲਿਬੜ ਜੂਗੇ।
ਹਾਂ। ਹਾਂ, ਕਹਿੰਦੇ ਸਹੀ ਗੱਲ।
ਅਗਲਾ ਕਹਿੰਦਾ ਬਈ ਇਹ ਤਾਂ ਖੜਦੇ ਹੀ ਨਹੀਂ ਕੋਈ, ਜੇ ਖੜ ਵੀ ਗਿਆ ਤਾਂ ਕਹਿੰਦਾ ਲਓ ਛੱਡ, ਖਾ ਕੇ ਆਏ ਆ।
ਸਹੀ ਗੱਲ ਆ, ਸਹੀ।
ਚੌਲ ਯਾਰ, ਕਿਆ ਯਾਰ।
ਹਾਂ।
ਚੌਲ।
ਸਾਨੂੰ ਚੌਲਾਂ ਨਹੀਂ ਉਲਝਾਇਆ ਪਿਆ ਹੋਣਗਾ। ਕਦੇ ਬੂਟੇ ਪੱਟਦੇ, ਕਦੇ ਰੇਹ ਪਾਉਂਦੇ, ਕਦੇ ਕੁਛ, ਕਦੇ ਕੁਛ। ਚਲੋ, ਠੀਕ ਹੈ ਜੀ।